ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਦੋ ਕੁ ਦਿਨ ਪਹਿਲਾਂ ਮੈਂ INSTAGRAM ਤੇ ਸਟੋਰੀ ਪਾਈ ਸੀ ਵੀ ਕੁਐਸਚਨ ਆਨਸਰ ਤੁਸੀਂ ਪੁੱਛ ਸਕਦੇ ਹੋ ਮੈਥੋਂ ਤੇ ਮੈਂ ਜਵਾਬ ਦਊਂਗਾ YouTube channel ਤੇ ਆਪਣੇ PENDU ITALIAN ਤੇ। ਤੇ ਅੱਜ ਸਾਡੇ ਨਾਲ ਰਿਪੋਰਟਰ ਸਾਹਿਬ ਪਹੁੰਚੇ ਨੇ ਬਹੁਤ ਹੀ ਦੂਰੋਂ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਬਰਨਾਲਾ।
ਬਰਨਾਲੀ ਆ।
ਸਤਿ ਸ੍ਰੀ ਅਕਾਲ ਕਰੋ ਮੇਰੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪੁੱਛਾਂਗੇ ਜਸ ਸਿੱਧੂ ਤੋਂ ਸਵਾਲ ਜੋ ਕਿ INSTAGRAM ਤੇ ਪੁੱਛੇ ਨੇ।
ਰਿਪੋਰਟਰ ਜਿਹੜਾ ਮੱਕੜ ਸਾਹਿਬ ਨੇ। ਮੱਕੜ ਸਾਹਿਬ ਕਿਹੜੇ? ਪੰਜਾਬ ਦੇ ਰਿਪੋਰਟਰ ਮੱਕੜ ਸਾਹਿਬ ਹੀ ਨੇ। ਇੱਕ ਮੱਕੜ ਹੈਗਾ ਨਾ ਮਣੀ
ਪਤਾ ਨਹੀਂ, ਘੱਟ ਹੀ ਪਤਾ ਮੈਨੂੰ।
ਹੈਗਾ ਹੈਗਾ।
ਬਾ, ਉਹਨੂੰ ਇਹ ਜਾਣਦਾ ਗਾ, ਇਹਨੇ ਟੀਵੀ 'ਚ ਬਹੁਤ ਵਾਰ ਦੇਖਿਆ ਉਹਨੂੰ,
ਮੈਂ
ਕੋਚਿੰਗ ਲੈ ਕੇ ਪਹੁੰਚਿਆ ਮੱਕੜ।
ਟੀਵੀ 'ਚ ਬਹੁਤ ਵਾਰ ਦੇਖਿਆ। ਤੇ ਸਵਾਲਾਂ ਦੇ ਜਵਾਬ ਸੱਚ ਦਊਂਗਾ, ਸਪੁੰਨ ਦਊਂਗਾ ਪੂਰੇ ਐਨ ਵੀ, ਸੱਚ ਦੇ ਬਗੈਰ ਕੁਝ ਨਹੀਂ ਬੋਲੂੰਗਾ।
ਪੂਰੀ ਸੱਚ ਤੋਂ ਬਗੈਰ ਕੁਝ ਨਹੀਂ ਬੋਲੇਗਾ ਉਹ।
ਤੇ ਸਵਾਲ ਪਹਿਲਾਂ ਆਉਣ ਦੋ। ਰੈਡੀ?
ਕਿਤਾਬ ਲੈ ਕੇ ਮੈਂ ਸ਼ਪਥ ਲੈਣ ਲਈ।
ਸ਼ਬਦ ਨਹੀਂ ਲੈਣੀ, ਕਈ ਵਾਰ ਝੂਠ ਵੀ ਬੋਲਣਾ ਪੈ ਜਾਂਦਾ। ਨਹੀਂ ਨਹੀਂ ਯਾਰ, ਝੂਠ ਨਹੀਂ ਬੋਲੂੰਗਾ ਮੈਂ।
ਹਾਂਜੀ, ਪਹਿਲਾ ਸਵਾਲ ਆਪਾਂ ਉਹੀ ਪੁੱਛਦੇ ਜਿਹੜਾ ਸਾਰਿਆਂ ਨੇ ਜ਼ਿਆਦਾਤਰ ਪੁੱਛਿਆ, ਤੁਸੀਂ ਇਟਲੀ ਵਿੱਚ ਕੀ ਕੰਮ ਕਰਦੇ ਹੋ?
ਚਲੋ ਹਾਂਜੀ। ਇਟਲੀ ਵਿੱਚ ਵੀਰੇ ਮੈਂ ਕੰਮ ਕਰਦਾ ਫੈਕਟਰੀ ਦਾ, ਤੇ ਪਹਿਲਾਂ ਕੰਮ ਸਤਾਲੇ ਦਾ ਵੀ ਕੀਤਾ, ਹੁਣ ਦੋ ਤਿੰਨ ਫੈਕਟਰੀਆਂ 'ਚ ਵੀ ਕੀਤੇ। ਹੁਣ ਮੈਨੂੰ ਜਿਹੜੀ ਫੈਕਟਰੀ ਲੱਗਿਆ ਸਾਲ ਹੋ ਗਿਆ, ਹੈਲਮਟ ਬਣਦੇ ਆ ਫੈਕਟਰੀ 'ਚ, ਤੇ ਹੈਲਮਟਾਂ ਨੂੰ ਰੰਗ ਹੁੰਦਾ, ਮਤਲਬ ਆਹ ਕੰਮ ਆ ਆਪਣਾ।
ਹੂੰ ਦੂਜਾ ਕੁਐਸਚਨ, ਤੁਹਾਡਾ ਸਕਿਨ ਕੇਅਰ ਦਾ ਰੂਟੀਨ ਦੱਸ ਸਕਦੇ ਹੋ ਕੋਈ?
ਓ ਮਾਈ ਗੋਡ, ਆ ਯਾਰ ਕਿਹੜੇ ਕੁਐਸਚਨ ਪੁੱਛ ਰਹੇ ਆ। ਸਕਿਨ ਕੇਅਰ ਦਾ ਰੂਟੀਨ ਹੈਗਾ ਮੇਰਾ, ਦੇਖੋ ਸਵੇਰੇ ਉੱਠੋ, ਮੂੰਹ ਤੇ ਮਾਰੋ ਪਾਣੀ, ਬਸ ਧੋ ਲਿਆ ਮੂੰਹ, ਜਾਓ।
ਪਾਣੀ ਤੱਤਾ ਠੰਡਾ? ਤੱਤਾ ਠੰਡਾ ਉਹ ਵੀ ਦੱਸੋ।
ਪਾਣੀ ਠੰਡਾ ਪਾਣੀ, ਠੰਡੇ ਪਾਣੀ ਨਾਲ ਮੂੰਹ ਧੋਵੋ, ਤੱਤੇ ਪਾਣੀ ਨਾਲ ਮੂੰਹ ਖਰਾਬ ਹੋ ਜਾਂਦਾ।
ਹੂੰ ਹਾਂ
ਤੇ ਮੂੰਹ ਤੇ ਆਪਾਂ ਕੁਛ ਨਹੀਂ ਲਾਉਂਦੇ ਅੱਜ ਤੱਕ, ਨਾ ਸਾਬਣ ਲਾਇਆ ਨਾ ਫੇਸ ਵਾਸ਼, ਮੂੰਹ ਤੇ ਲਾਉਣਾ ਕੁਛ ਨਹੀਂ, ਬਸ ਇਕੱਲਾ ਠੰਡੇ ਪਾਣੀ ਨਾਲ ਮੂੰਹ ਧੋ ਲਓ, ਇਹ ਆਪਣਾ ਸਕਿਨ ਕੇਅਰ ਰੂਟੀਨ ਹੈ। ਕਰੀਮ ਵੀ ਉਦੋਂ ਲਾਈਦੀ ਹੈ ਜਦੋਂ ਉਹ ਹੋ ਜਾਂਦਾ, ਖੁਸ਼ਕੀ ਵਗੈਰਾ ਹੋ ਜਾਂਦੀ।
ਤੁਹਾਡੀ ਹੂੰ ਤੁਹਾਡੀ ਕੋਈ ਹੋਰ ਵੀ ਆਈਡੀ ਹੈ ਜਾਂ ਤੁਸੀਂ ਇੱਕ ਹੀ ਯੂਜ਼ ਕਰਦੇ ਹੋ?
ਹੂੰ ਹਾਂ, ਆਹ ਸਵਾਲ ਦਾ ਕੰਨ ਖੋਲੋ, ਇਹ ਸਵਾਲ ਸੁਣੋ ਸਾਰੇ ਜਣੇ। ਮੇਰੀ ਕੋਈ ਹੋਰ ਆਈਡੀ ਜਮਾ ਨਹੀਂ ਹੈਗੀ। INSTAGRAM ਤੇ ਜਿਹੜੀ ਆਈਡੀ ਹੈਗੀ ਆ ਜਸ ਅੰਡਰਸਕੋਰ ਸਿੱਧੂ ਅੱਠ ਸੌ ਪਚਵੰਜਾ, ਸਨੈਪਚੈਟ ਤੇ ਆਈਡੀ ਹੈਗੀ ਆ ਜਸ ਸਿੱਧੂ ਅੱਠ ਸੌ ਪਚਵੰਜਾ, YouTube ਤੇ ਆਈਡੀ ਹੈਗੀ ਆ PENDU ITALIAN, TikTok ਤੇ ਆਈਡੀ ਹੈਗੀ ਆ, ਕੀ ਆਈਡੀ ਆ TikTok ਤੇ ਮੇਰੀ?
ਜਾਂ ਸਿੱਧੂ
ਇੱਕ ਮਿੰਟ, ਮਣੀ ਦੱਸਦਾ ਗਾ, ਕੈਮਰਾ ਖੋਲ ਰਿਹਾ, ਉਹ ਖੋਲ ਰਿਹਾ ਹੈਗਾ ਆਪਦੀ ਆਈਡੀ।
ਉਹ ਲਿਖੀ ਆਜੂ, ਲਿਖੀ ਆਜੂ, ਬਸ ਸਾਰਾ ਕੁਝ ਲਿਖ ਦਾਂਗੇ।
ਵੀ ਇਹ ਚਾਰ ਆਈਡੀਆਂ ਨੇ ਮੇਰੀਆਂ, ਹੋਰ ਕੋਈ ਆਈਡੀ ਨਹੀਂ। ਮੈਨੂੰ ਰੋਜ਼ ਘੱਟੋ ਘੱਟ ਦਸ ਪੰਦਰਾਂ ਮੈਸੇਜ ਆਏ ਜਾਂਦੇ ਆ ਵੀ ਤੇਰੀ ਆਈਡੀ ਹੈ, ਸਾਨੂੰ ਮੈਸੇਜ ਆਏ। ਕੋਈ ਆਈਡੀ ਨਹੀਂ ਹੈਗੀ ਮੇਰੀ, ਸਿਰਫ ਉਹੀ ਆਈਡੀ ਆ ਮਨ
ਜਸ ਅੰਡਰਸਕੋਰ ਸਿੱਧੂ ਅੰਡਰਸਕੋਰ ਅੱਠ ਸੌ ਪਚਵੰਜਾ।
ਜਸ ਅੰਡਰਸਕੋਰ ਸਿੱਧੂ ਅੰਡਰਸਕੋਰ ਅੱਠ ਸੌ ਪਚਵੰਜਾ ਆਹ ਆਈਡੀ ਆ। ਆਹ ਚਾਰ ਆਈਡੀਆਂ ਨੇ ਆਪਣੀਆਂ, ਹੋਰ ਕੋਈ ਆਈਡੀ ਨਹੀਂ ਹੈਗੀ, ਕਿਸੇ ਤੇ ਭਰੋਸਾ ਨਾ ਕਰੋ ਬਸ। ਹਾਂਜੀ, ਥੋੜ੍ਹਾ ਜਿਹਾ ਦਵਾ ਦਾ ਪੁੱਛੀ ਚੱਲੀ, ਸਵਾਲ ਕਾਫੀ ਨੇ।
ਇੱਕ ਬ్రో ਬ్రੋ ਤੁਸੀਂ ਇੱਕ ਬ్రో ਤੁਸੀਂ ਆਪਣੀ ਜਰਨੀ ਦੱਸੋ, ਕਿੱਥੋਂ ਸਟਾਰਟ ਕੀਤੀ ਤੇ ਕੰਟਰੀ ਪਹਿਲਾਂ ਤੁਸੀਂ ਕਿਹੜੀ ਗਏ ਤੇ ਸਿੱਧੇ ਜਾਂ ਇੰਡੀਆ ਤੋਂ ਇਟਲੀ ਆਏ ਹੋ?
ਆਇਆ ਵੀਰੇ ਮੈਂ ਸਿੱਧਾ ਇੰਡੀਆ ਤੋਂ ਇਟਲੀ ਹੋਈ ਆ, ਤੇ ਜਰਨੀ ਸਟਾਰਟ, ਮਤਲਬ ਜਰਨੀ ਸਟਾਰਟ ਇਟਲੀ ਤੋਂ ਹੀ ਹੋਈ ਆ। ਊਂ ਪੁੱਛਿਆ ਹੋਣਾ ਵੀ ਊਂ ਘੁੰਮਣ ਕਿਹੜੀ ਕੰਟਰੀ ਗਏ? ਘੁੰਮਣ ਅਸੀਂ ਪਹਿਲੀ ਵਾਰ ਗਏ ਸੀ ਮਣੀ ਆਪਾਂ ਸਵਿਟਜ਼ਰਲੈਂਡ ਕਿ ਆਸਟਰੀਆ, ਸਵਿਟਜ਼ਰਲੈਂਡ ਗਏ ਸੀ, ਹਾਂ ਪਹਿਲੀ ਵਾਰੀ ਸਵਿਟਜ਼ਰਲੈਂਡ ਗਏ ਸੀ ਪਹਿਲੀ ਵਾਰੀ। ਊਂ ਤਾਂ ਇਟਲੀ 'ਚ ਹੀ ਵਾਧੂ ਘੁੰਮ ਲਏ ਸੀ, ਪਰ ਊਂ ਬਾਹਰ ਇਟਲੀ ਤੋਂ ਬਾਅਦ ਸਵਿਟਜ਼ਰਲੈਂਡ ਗਏ ਸੀ।
ਹਾਈ ਜਸ, ਅੱਜ ਤੱਕ ਤੁਸੀਂ ਆਪਣੇ ਮੰਮਾ ਪਾਪਾ ਨਾਲ ਕੋਈ ਰੀਲ ਨਹੀਂ ਪਾਈ, ਪਲੀਜ਼ ਇੱਕ ਰੀਲ ਉਹਨਾਂ ਨਾਲ ਵੀ ਪਾਓ ਆਪਣੀ I D 'ਤੇ।
ਹਾਏ ਜੱਸ ਬੜਾ ਘੈਂਟ ਗਿਆ ਓਏ ਤੂੰ।
Keep my I D hide. Hide ਹੀ ਆ ਬਾਈ,
ਅੱਛਾ, ਹਾਈਡੀ ਆਈਡੀਆਂ ਹਾਈਡੀ ਰੱਖੀਆਂ ਨੇ। ਮੰਮਾ ਆਪਾਂ ਨਾ ਰੀਲ ਪਾਵਾਂਗੇ ਯਾਰ, ਬਸ ਜਦੋਂ ਮੰਮਾ ਆਪਾਂ ਨਾਲ ਉਹਨਾਂ ਕਦੇ ਰੀਲ ਬਣਾਉਂਦੇ ਨਹੀਂ ਹੈਗੇ ਵੀ ਬਲੌਗ 'ਚ।
ਇਹ ਬਲੌਗ 'ਚ ਹੁੰਦੇ ਨੇ।
ਹਾਂ, ਬਲੌਗਾਂ ਦੀ ਦੇਖ ਸਕਦੇ ਹੋ ਵੀ ਰੀਲ ਵਾਲਾ ਕੋਈ ਉਹ ਬਣਾਉਣ ਵਾਲਾ ਨਹੀਂ ਹੁੰਦਾ। ਜਿਵੇਂ ਹੁਣ ਵੀ ਮੈਂ ਇੰਡੀਆ ਗਿਆ ਸੀ, ਉੱਥੇ ਕੋਈ ਰੀਲ ਬਣਾਉਣ ਵਾਲਾ ਆਇਆ ਨਹੀਂ ਸੀ ਉਹ ਟਾਈਮ 'ਤੇ, ਤਾਂ ਕਰਕੇ ਕਦੇ ਉਹ ਨਹੀਂ ਕੀਤੀ।
ਪੁੱਛਣਾ ਤਾਂ ਨਹੀਂ ਕੁਛ, ਬਸ ਦੱਸਣਾ ਹੀ ਆ, ਤੁਸੀਂ ਬਹੁਤ ਸੋਹਣੇ ਹੋ।
Oh my God, thank you very much, ਧੰਨਵਾਦ ਜੀ। ਤੁਸੀਂ ਬਹੁਤ ਸੋਹਣੇ ਹੋ ਜਿਹੜੇ ਇੰਨੇ ਸੋਹਣੇ ਕਮੈਂਟ ਕਰਦੇ ਹੋ।
ਬਠਿੰਡੇ ਕਦੋਂ ਆਉਣਾ ਤੁਸੀਂ?
ਬਠਿੰਡੇ ਯਾਰ ਮੈਂ ਆ ਕੇ ਗਿਆ ਹੁਣ ਹੀ, ਜਦੋਂ ਇੰਡੀਆ ਆਇਆ ਸੀ। ਬਠਿੰਡੇ ਭੂਆ ਆਪਣੀ ਬਠਿੰਡੇ ਕੋਲੇ, ਉੱਥੇ ਆ ਕੇ ਗਏ ਸੀ ਭੂਆ ਕੋਲੇ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਮੈਨੂੰ ਬਹੁਤ ਪਸੰਦ ਹੋ ਤੁਸੀਂ।
ਇੰਡੀਆ ਕਿੱਥੇ?
ਇੰਡੀਆ।
ਇੱਥੇ ਕਰਮੋਨਾ ਦੇ ਰਹਿਣ ਵਾਲੇ ਆ ਜੀ, ਇੰਡੀਆ ਰਾਏਕੋਟ ਕੋਲੇ ਪਿੰਡ ਆਪਣਾ ਜੌਲਾ, ਲੁਧਿਆਣਾ ਜ਼ਿਲ੍ਹਾ।
ਤੁਸੀਂ ਪੰਜਾਬ ਯੂਨੀਵਰਸਿਟੀ ਵਾਲੀਆਂ ਪਿਕਸ ਕਿਉਂ ਨਹੀਂ ਪੋਸਟ ਕੀਤੀਆਂ ਬ్రో?
ਪੰਜਾਬ ਯੂਨੀਵਰਸਿਟੀ 'ਚ ਵੀਰੇ ਅਸੀਂ ਇੱਕ ਸਟੋਰੀ ਵਾਲੀ ਪਿੱਕ ਹੀ ਖਿੱਚੀ ਸੀ, ਊਂ ਤਾਂ ਉੱਥੇ ਪਿੱਕਾਂ ਖਿੱਚੀਆਂ ਨਹੀਂ ਕਿਉਂਕਿ ਉੱਦਣ ਮੀਂਹ ਪੈ ਰਿਹਾ ਸੀ, ਪਿੱਕਾਂ ਖਿੱਚੀਆਂ ਨਹੀਂ ਗਈਆਂ ਪਿੱਕਾਂ।
ਇੱਕ ਤੁਹਾਡਾ ਜਨਮ ਦਿਨ ਵੀ ਦੱਸ ਦਿਓ ਸਾਰਾ।
ਜਨਮ ਦਿਨ ਹੈਗਾ ਜੀ ਸੱਤ ਅਗਸਤ ਦੋ ਹਜ਼ਾਰ ਦੋ, ਉਮਰ ਦਾ ਹਿਸਾਬ ਤੁਸੀਂ ਆਪ ਹੀ ਲਾ ਲਿਓ।
ਇਟਾਲੀਅਨ ਸਿੱਖਣੀ ਸੌਖੀ ਆ? ਤੁਸੀਂ ਕਿਵੇਂ ਸਿੱਖੀ ਅਤੇ ਕਿੰਨੀ ਬੋਲ ਲੈਂਦੇ ਹੋ? ਕਿਵੇਂ ਦਾ ਰਿਹਾ experience? Lots of love Punjab.
Italian ਸਿੱਖਣੀ ਯਾਰ, ਜੇ ਤਾਂ ਤੁਸੀਂ ਇਟਾਲੀਅਨਾਂ ਨਾਲ ਕੰਮ ਕਰਦੇ ਹੋ ਜਾਂ ਸਕੂਲੇ ਪੜ੍ਹਦੇ ਹੋ ਫਿਰ ਤਾਂ ਆ ਜਾਂਦੀ ਆ ਛੇਤੀ ਹੋਈ। ਸਾਨੂੰ ਵੀ ਇਹ ਪੂਰੀ ਨਹੀਂ ਆਉਣ ਲੱਗੀ, ਵੀ ਸਮਝ ਲਈਦੀ ਆ, ਵਧੀਆ ਬੋਲ ਲਈਦੀ ਆ, ਬਸ ਡੰਗ ਸਾਰੂ ਜਿਹਾ ਕੰਮ ਚੱਲੀ ਜਾਂਦਾ। ਤਾਂ ਕਰਕੇ ਵੀ ਜੇ ਤੁਸੀਂ ਇਟਾਲੀਅਨ ਨਾਲ ਜਦੋਂ ਤੁਹਾਡਾ ਵਾਹ ਪਊਗਾ ਉਦੋਂ ਵਧੀਆ ਆਉਣ ਲੱਗਦੀ ਆ, ਜਿੰਨਾ ਟਾਈਮ ਤੁਸੀਂ ਪੰਜਾਬੀਆਂ 'ਚ ਰਹੋਗੇ ਉਹਨਾਂ ਟਾਈਮ ਨਹੀਂ ਆਉਂਦੀ, ਜਾਂ ਸਕੂਲ ਸਕਾਲ ਲੱਗ ਜਾਓ ਉੱਥੇ ਵਧੀਆ ਆਉਣ ਲੱਗ ਜਾਂਦੀ ਆ।
ਤੁਸੀਂ ਕਿੱਥੋਂ ਦੇ ਹੋ? ਮਤਲਬ ਮਾਲਵਾ ਜਾਂ ਮਾਝਾ ਜਾਂ ਦੁਆਬਾ ਦੇ?
ਅਸੀਂ ਜੀ ਮਾਲਵਈ, Malwai ਹਾਂ ਅਸੀਂ, Malwai।
ਮਾਲਵਾ, Malwa. How to start solo travelling as a financial weak?
ਓ ਮਾਈ Solo travelling ਤਾਂ ਯਾਰ ਅਜੇ ਤੱਕ ਅਸੀਂ ਆਪ ਨਹੀਂ ਕੀਤੀ। ਅਤੇ ਕਿਵੇਂ ਇਹ ਦੂਜਾ ਕੀ ਪੁੱਛਿਆ ਜੀ ਪਿੱਛੇ
ਵੀ ਫਾਈਨੈਂਸ਼ੀਅਲ ਵੀਕ ਮਕੀ ਆਪਦੀ ਕਮਾਈ 'ਤੇ।
ਵੀ? ਅੱਛਾ, ਆਪਦੀ ਕਮਾਈ 'ਤੇ ਤੁਸੀਂ ਸੋਲੋ ਟਰੈਵਲਿੰਗ ਕਿਵੇਂ ਕਰ ਸਕਦੇ ਹੋ? ਲੋਕਾਂ ਨੂੰ ਹੱਥ ਦੇ ਦੇ ਕੇ, ਬਾਈ ਲੈ ਜਾ ਅੱਗੇ, ਬਾਈ ਲੈ ਜਾ ਅੱਗੇ। ਸੋਲੋ ਟਰੈਵਲਿੰਗ ਯਾਰ ਅਸੀਂ ਅਜੇ ਤੱਕ ਆਪ ਨਹੀਂ ਕੀਤੀ ਹੈਗੀ, ਤਾਂ ਕਰਕੇ ਦੱਸ ਨਹੀਂ ਸਕਦੇ ਇਹਦੇ ਬਾਰੇ ਕੁਛ।
ਇਟਲੀ ਆ ਕੇ ਵਧੀਆ ਲੱਗਿਆ ਜਾਂ ਵੀ ਠੀਕ ਠਾਕ?
ਇਟਲੀ ਆ ਕੇ ਪੂਰਾ ਵਧੀਆ ਲੱਗ ਰਿਹਾ, ਰੰਗ ਬੰਨੇ ਪਏ ਨੇ ਮਹਾਰਾਜ, ਨਜ਼ਾਰੇ ਨੇ, ਉਹ ਠੀਕ ਠਾਕ ਕਿਉਂ ਲੱਗਣਾ
Are you single?
ਹੈਂ?
Are you single
ਇਹ ਬਾਤੇਂ ਬਤਾਈ ਨਹੀਂ ਜਾਂਦੀ।
bro? ਤੁਸੀਂ ਤਾਂ ਪੱਗ ਕਿੰਨੇ ਮੀਟਰ ਦੀ ਬੰਨ੍ਹਦੇ ਹੋ ਤੁਸੀਂ?
ਪੱਗ ਵੀਰੇ ਪਹਿਲਾਂ ਮੈਂ ਬੰਨ੍ਹਦਾ ਸੀ ਸਾਢੇ ਸੱਤ ਦੀ, ਹੁਣ ਆਪਾਂ ਬੰਨ੍ਹਦੇ ਅੱਠ ਮੀਟਰ ਦੀ।
ਹੂੰ
ਮਣੀ ਸਨੈਪ ਬਣਾਈ ਜਾਂਦਾ, ਮਣੀ ਗੱਲ ਹੈ ਯਾਰ ਕੋਈ ਯਾਰ।
ਤੂੰ ਬੁਲਾਓ ਯਾਰ ਆਪਦਾ ਕੰਟੀਨਿਊ।
ਹੁਣ ਅੱਠ ਮੀਟਰ ਦੀ ਪੱਗ ਬੰਨ੍ਹਦੇ ਹਾਂ।
ਬਾਈ, ਇਟਲੀ ਵਿੱਚ ਕੰਮ ਮਿਲ ਜਾਂਦਾ ਇੱਕ ਸਾਲ ਵਾਲੇ ਪੇਪਰਾਂ ਦਾ?
ਇੱਕ ਸਾਲ ਵਾਲੇ ਪੇਪਰਾਂ ਦੇ
ਇੱਕ ਇੱਕ ਸਾਲ ਵਾਲੇ ਪੇਪਰਾਂ 'ਤੇ ਨਵੇਂ ਬੰਦੇ ਨੂੰ।
ਸਾਲ ਵਾਲੇ ਪੇਪਰਾਂ ਦੇ ਵੀਰੇ ਜਿਵੇਂ ਨਵੇਂ ਬੰਦੇ ਨੂੰ ਪਹਿਲਾਂ ਤਾਂ ਟੁੱਟਵੀਆਂ ਦਿਹਾੜੀਆਂ ਮਿਲਦੀਆਂ, ਜਿਵੇਂ ਵੀ ਖੇਤਾਂ ਖੂਤਾਂ ਦਾ ਕੰਮ ਹੀ ਮਿਲਦਾ, ਜਦੋਂ ਪੇਪਰ ਮਿਲ ਜਾਂਦੇ ਆ ਫਿਰ ਹਾਂ ਮਿਲ ਜਾਂਦਾ ਕੰਮ।
ਭਾਜੀ ਤੁਸੀਂ
ਥੋੜ੍ਹਾ ਜਿਹਾ ਤੂੰ ਸੈੱਟ ਹੋ ਕੇ ਬੈਠ ਉੱਧਰ, ਤੂੰ ਤਾਂ ਦੇਖ ਹੀ ਨਹੀਂ ਰਿਹਾ, ਤੂੰ ਤਾਂ ਐਂ ਇਕੱਠਾ ਹੋਈ ਜਾਂਦਾ ਹੌਲੀ ਹੌਲੀ।
ਸਹੀ ਗੱਲ ਆ, ਤੂੰ ਮਾੜਾ ਮੋਟਾ ਜਸਟੇ ਕਿ ਨਹੀਂ ਵੀ ਦੇਖ ਇੱਧਰ ਵੀ ਤੂੰ
ਉਹ ਸਵਾ
ਇੱਧਰ ਤੂੰ ਸਵਾਲ ਜਿਵੇਂ ਮੱਕੜ ਤੋਂ ਸਿੱਖਿਆ ਹੋਇਆ ਤੂੰ, ਫੇਰ ਉਵੇਂ ਐ ਇਕੱਠਾ
ਇੱਥੇ ਹੀ ਬੜਾ
ਉਹ ਬੇ ਹਨਾ, ਉਹ ਸਵਾਲ ਜਿਹੜੇ ਵੱਡੇ ਨੇ ਨਾ,
ਹੋਈ ਜਾਂਦਾ। ਮੱਕੜਾਂ ਕੋ ਪੁੱਛ ਆਏ ਉਹ ਪਾਉਂਦਾ ਨਹੀਂ ਹੁੰਦਾ, ਤੁਸੀਂ ਇਹ ਕਿਵੇਂ ਕੀਤਾ, ਐਂ ਪੁੱਛ ਤੂੰ।
ਤੁਸੀਂ ਬੈਕ ਮੈਂਸ਼ਨ ਸਟੋਰੀ ਕਿਉਂ ਨਹੀਂ ਪਾਉਂਦੇ?
ਬੈਕਮੈਨ ਯਾਰ ਕਾਫੀ ਸਟੋਰੀਆਂ ਆ ਜਾਂਦੀਆਂ ਰੋਜ਼, ਤਾਂ ਕਰਕੇ ਇੰਨੀਆਂ ਪਾਉਂਦਾ ਨਹੀਂ,
ਹਾਂ ਬਈ ਬਹੁਤ ਆਉਂਦੀ ਹਾਂ, ਅਸੀਂ ਵੀ ਦੇਖਦੇ ਰਹਿੰਦੇ ਹਾਂ।
ਤੇ ਕਾਫੀ ਆ ਜਾਂਦੀਆਂ। ਜੇ ਇਹ ਸਾਰੀਆਂ ਮੈਂਸ਼ਨਾਂ ਪਾਉਂਗਾ, ਜਿਹੜੀ ਮੇਰੀ ਆਪਦੀ ਸਟੋਰੀ ਹੁੰਦੀ ਆ ਉਹਦੇ ਵਿਊ ਬਹੁਤ ਘੱਟ ਜਾਂਦੇ ਆ। ਜਿਵੇਂ ਹੁਣ ਮੇਰੀ INSTAGRAM 'ਤੇ ਸਟੋਰੀ ਨੂੰ ਵਿਊ ਆ ਜਾਂਦਾ ਦਸ ਤੋਂ ਪੰਦਰਾਂ ਹਜ਼ਾਰ ਦੇ ਵਿੱਚ ਵਿੱਚ, ਜਿਵੇਂ ਸਾਰਿਆਂ ਦੀਆਂ ਪਾਈ ਜਾਊਂ, ਜਿਹੜੀ ਆਪਦੀ ਹੁੰਦੀ ਆ ਉਹ ਚਾਰ ਕੁ ਹਜ਼ਾਰ ਵਿਊ ਰਹਿ ਜਾਂਦਾ, ਫਿਰ ਆਪਦੀ ਨਹੀਂ ਲੋਕਾਂ ਨੂੰ ਦਿਖਦੀ ਹੈਗੀ।
ਹੂੰ ਯੂਰਪ ਦੀ ਬੈਸਟ ਕੰਟਰੀ ਕਿਹੜੀ ਲੱਗੀ?
ਯੂਰਪ ਦੀ ਬੈਸਟ ਕੰਟਰੀ ਤਾਂ ਇਟਲੀ ਲੱਗੀ ਆ, ਵੈਸੇ ਹੋਰ ਵੀ ਬੈਸਟ ਮੈਨੂੰ ਆਈਸਲੈਂਡ ਵੀ ਸੋਹਣਾ ਲੱਗਿਆ ਜੀ, ਅਤੇ ਹੋਰ ਕਿਹੜਾ ਵਧੀਆ ਲੱਗਿਆ ਮੈਨੂੰ?
ਸਵਿਟਜ਼ਰਲੈਂਡ ਵੀ ਸੋਹਣਾ ਹੈਗਾ,
ਸਵਿਟਜ਼ਰਲੈਂਡ ਤਾਂ ਹੈ ਹੀ ਐਂਡ ਆ, ਸਵਿਟਜ਼ਰਲੈਂਡ, ਆਈਸਲੈਂਡ, ਜਰਮਨ ਵੀ ਸੋਹਣੀ ਆ ਕੰਟਰੀ, ਚੈੱਕ ਰਿਪਬਲਿਕ, ਸਾਰਾ ਯੂਰਪ ਹੀ ਸੋਹਣਾ ਯਾਰ ਵੈਸੇ।
ਨਹੀਂ ਹੁੰਦਾ।
ਐਮਸਟਰਡਮ ਵੀ ਘੈਂਟ ਆ, ਨੀਦਰਲੈਂਡ।
ਨੀਦਰਲੈਂਡ ਵੀ ਸੋਹਣਾ, ਪੈਸੇ ਸਾਰਿਆਂ ਨਾਲੋਂ ਵਧੀਆ ਸਾਨੂੰ ਇਟਲੀ ਵੀ ਲੱਗਦਾ, ਕਿਉਂਕਿ ਇੱਥੇ ਕਮਾਈ ਵੀ ਬੰਦੇ ਦੀ ਠੀਕ ਆ ਅਤੇ ਕਮਾਈ ਦੇ ਹਿਸਾਬ ਨਾਲ ਖਰਚੇ ਬਹੁਤ ਘੱਟ ਨੇ ਇਟਲੀ, ਸਾਰੇ ਯੂਰਪ ਨਾਲੋਂ ਮੈਨੂੰ ਲੱਗਦਾ ਘੱਟ ਖਰਚੇ ਇਟਲੀ 'ਚ ਹੀ ਆ।
ਪੁਰਤਗਾਲ ਕਦੋਂ ਆ ਰਹੇ ਹੋ ਤੁਸੀਂ?
ਪੁਰਤਗਾਲ ਜਲਦੀ ਆਵਾਂਗੇ ਜੀ, ਪੁਰਤਗਾਲ ਥੋੜ੍ਹਾ ਜਿਹਾ ਦੂਰ ਪੈ ਜਾਂਦਾ, ਐਰੋਪਲੇਨ 'ਤੇ ਆਉਣਾ ਪੈਣਾ, ਤਾਂ ਕਰਕੇ ਖਾਸ ਟਾਈਮ ਕੱਢਣਾ ਪੈਣਾ ਪੁਰਤਗਾਲ ਵਾਸਤੇ।
ਹੂੰ ਵੀਰੇ ਫਰਾਗਾ ਸਿਟੀ ਦਾ ਬਲੌਗ ਕਦੋਂ ਆ ਰਿਹਾ?
ਪ੍ਰਾਗਾ ਸਿਟੀ ਦਾ ਵੀਰੇ ਬਲੌਗ ਦੋ ਤਿੰਨ ਵਾਰੀ, ਦੋ ਵਾਰੀ ਜਾਇਆ ਅਸੀਂ, ਕੱਲ੍ਹ ਨੂੰ ਆ ਰਿਹਾ ਇੱਕ ਦਾ ਬਲੌਗ, ਇਹ ਤੋਂ ਪਹਿਲਾਂ ਆ ਜਾਣਾ ਬਲੌਗ ਤਾਂ ਦੇਖ ਲਿਓ ਤੁਸੀਂ।
ਕੱਲ੍ਹ ਨੂੰ ਆ, ਕੱਲ੍ਹ ਨੂੰ ਆ ਰਿਹਾ।
ਇੱਕ ਵਾਰ ਅਸੀਂ ਪਹਿਲਾਂ ਵੀ ਜਾਇਆ, ਉਹ ਵੀ ਦੇਖ ਲਿਓ, ਉਹ 'ਚ ਮੈਂ ਗਿਆ ਜੀ, ਐਤਕੀ ਮਣੀ ਹੋਣ ਵਾਲਾ ਆ ਰਿਹਾ।
ਬ్రో ਮੈਂ ਜਸਟ ਇੱਦਾਂ ਹੀ ਪੁੱਛ ਰਿਹਾ, ਮੁਸਟੈਚਸ ਤੇ ਬੀਅਰਡ ਗਰੋਥ ਲਈ ਉੱਚੀ ਤੁਸੀਂ ਕਿਹੜਾ ਉੱਚੀ ਨੂੰ ਤੁਸੀਂ ਹੋਰ ਹੀ ਕੁਛ ਲਿਖਿਆ ਪਿਆ, ਕਿਹੜਾ ਪ੍ਰੋਡਕਟ ਯੂਜ਼ ਕਰਦੇ ਹੋ?
ਪ੍ਰੋਡਕਟ ਯੂਜ਼ ਕੀਤਾ, ਕੋਈ ਪ੍ਰੋਡਕਟ ਨਹੀਂ ਯੂਜ਼ ਕੀਤਾ, ਆਪਦੇ ਆਪ ਹੀ ਬੀਅਰਡ ਆ ਗਈ। ਮੈਂ ਤਾਂ ਕੰਘਾ ਵੀ ਕਦੇ ਕਦੇ ਮਾਰਦਾ ਗਾ ਅਤੇ ਆਪਦੇ ਆਪ ਹੀ ਆਈ ਜਾਂਦੀ ਆ। ਇਹ ਤਾਂ ਯਾਰ ਉਹ 'ਚ ਹੁੰਦਾ ਆਪਣੇ ਜੈਨੇਟਿਕਸ ਹੁੰਦੇ ਆ ਵੀ ਦਾੜੀ ਆਉਣਾ।
ਆਪਕੇ ਟੂਥ ਪੇਸਟ ਇਹ ਤਾਂ ਚੱਲ ਬੇਕਾਰ ਹੈ, ਇਹ ਤਾਂ ਦੂਜੀ ਹੈ।
टूथपेस्ट में नमक है, हमारे टूथपेस्ट में सब कुछ ही है, जो कुछ आपके टूथपेस्ट में नहीं है वो हमारे में है।
ਹਾਂ, ਲਾਇਸੈਂਸ ਕਰਨਾ ਕਿੰਨਾ ਕੁ ਔਖਾ ਇਟਲੀ ਵਿੱਚ,
ਲਾਇਸੈਂਸ ਕਰਨਾ ਜੇ ਤਾਂ ਤੁਸੀਂ ਠਾਣ ਲਿਆ ਵੀ ਕਰਨਾ ਗਾ ਫਿਰ ਤਾਂ ਸੌਖਾ ਹੀ ਆ, ਜੇ ਤੁਸੀਂ ਹੁਣ ਗੁਰੀ ਵਾਂਗੂ ਉਹ ਕਰਨਾ ਗਾ ਵੀ ਔਖਾ ਸਮਝਣਾ ਉਹਨੂੰ ਔਖਾ ਗਾ, ਫਿਰ ਔਖਾ ਗਾ।
ਅਤੇ ਤੁਹਾਨੂੰ ਕਿੰਨਾ ਕੁ ਟਾਈਮ ਲੱਗਿਆ ਕਰਨ 'ਚ?
ਮੈਨੂੰ ਤਿੰਨ ਕੁ ਮਹੀਨੇ ਲੱਗ ਗਏ, ਤਿੰਨ ਮਹੀਨਿਆਂ 'ਚ ਮੈਂ ਪੇਪਰ ਦੇ ਤਾ ਸੀ, ਮੈਂ ਪਾਸ ਹੋ ਗਿਆ।
ਹੂੰ
ਉਦੋਂ ਬਾਅਦ ਦੋ ਕੁ ਮਹੀਨੇ ਮੈਨੂੰ ਉਹ 'ਤੇ ਲੱਗ ਗਏ ਸੀ ਆਪਣੇ ਇੱਥੇ ਗੱਡੀ ਦੇ ਉਹ ਪਾਉਂਦੇ ਹੁੰਦੇ ਆ ਗੂਈ ਦੇ, ਉਹ 'ਤੇ ਉਹ 'ਤੇ ਲੱਗ ਗਏ ਸੀ ਦੋ ਕੁ ਮਹੀਨੇ, ਪੰਜ ਕੁ ਮਹੀਨੇ ਲੱਗ ਗਏ।
ਇੰਡੀਆ ਕਦੋਂ ਜਾਣਾ ਫਿਰ? ਹੁਣੀ ਜਾ ਕੇ ਆਏ ਜੀ।
ਇੰਡੀਆ ਤਾਂ ਹੋਣੀ ਹੈ ਯਾਰ, ਹਜੇ ਇੰਨਾ ਪੈਸਾ ਨਹੀਂ ਹੈ।
ਹੂੰ ਬਾਈ ਕੀ ਕੰਮ ਕਰਦੇ ਹੋ ਤੁਸੀਂ? ਮੈਂ ਵੀ ਇਟਲੀ ਆਇਆ ਦੋ ਮੰਥ ਹੋਏ, ਇਹ ਦੱਸ ਹੀ ਦਿੱਤਾ ਨਾ ਤੁਸੀਂ।
ਹਾਂਜੀ,
ਬ్రో ਇਟਲੀ 'ਚ ਕਿਹੜੀ ਸਿਟੀ 'ਚ ਰਹਿੰਦੇ ਹੋ ਅਤੇ ਕੰਮ ਕਿਹੜਾ ਕਰਦੇ ਹੋ?
ਕਿਹੜੀ ਸਿਟੀ 'ਚ?
ਹਾਂ,
ਇਟਲੀ ਕਰਮੋਨਾ ਸਿਟੀ ਹੈ ਜੀ ਆਪਣੀ, ਕੰਮ ਤੁਹਾਨੂੰ ਦੱਸਤਾ ਪਹਿਲਾਂ ਹੀ।
You look similar to my brother, same same but different. ਇਹਦਾ ਸਵਾਲ ਨਹੀਂ ਹੋਇਆ।
Thank you ਜੀ, ਧੰਨਵਾਦ। ਥੋੜ੍ਹਾ ਜਿਹਾ ਤੇਜ਼ ਹੋ ਤੂੰ, ਉਹਨਾਂ ਨੇ ਉੱਚੀ ਬੋਲ ਥੋੜ੍ਹਾ ਜਿਹਾ, ਬੜਾ ਡਿਮ ਹੋਈ ਜਾਂਦਾ, ਇਕੱਠਾ ਨਾ ਹੋ ਥੋੜ੍ਹਾ ਜਿਹਾ ਯਾਰ। ਮੱਕੜ ਨੇ ਐ ਨਹੀਂ ਕੈਮਰੇ ਮੂਹਰੇ ਬਹਿਣਾ ਨਹੀਂ ਸਿਖਾਇਆ, ਸਵਾਲ ਪੁੱਛਣੇ ਸਿਖਾ ਦੇ।
ਇਹ ਹੌਲੀ ਹੌਲੀ ਬਣੂ ਐਕਸਪੀਰੀਅੰਸ ਇਹ।
ਜ਼ਿਆਦਾ ਸਵਾਲਾਂ 'ਚ ਵੜ ਗਿਆ ਬੰਦਾ।
ਤੂੰ ਐ ਸਵਾਲ ਪੁੱਛ ਕੇ ਮੇਰੇ ਵੱਲ ਝਾਕਿਆ ਕਰ, ਐਂ ਪੂਰੀਆਂ ਕੌੜੀਆਂ ਨਿਗਾਹ ਨਾਲ ਵੀ ਸੱਚ ਦਾ ਬੋਲੇ।
ਉਹ ਛੋਟੀ ਵਾਲੇ ਅੱਖਰ ਨਾ, ਸਵਾਲ ਵੱਡੇ ਅੱਖਰ ਸੋਲੇ ਵਾਲੇ ਛੋਟੇ ਆ।
ਜ਼ੂਮ ਕਰ ਲਿਆ ਕਰ,
ਜੂੰ ਫਿਰ ਤਾਂ ਇੱਕ ਤੇ ਹੀ ਰਹਿ ਜਾਂਗੇ।
ਫਿਰ ਜੰਨ ਦੂਜੇ ਤੇ ਮਾਰ ਲਿਆ ਕਰ।
ਅੱਧਾ ਘੰਟਾ ਸਕਰੀਨ ਤੇ ਭਕਾਈ ਮਾਰੀ ਜਾਂਦੀ ਆ ਬਾਈ।
ਵੀਡੀਓ ਚੱਲ ਰਹੀ ਆ, ਹੋਰ ਅਸੀਂ ਬੋਲ ਬੋਲ ਕੇ ਹਟ ਜਾਈਏ।
ਤੁਸੀਂ ਤੁਸੀਂ ਕਦੋਂ ਤੁਸੀਂ ਕਦੋਂ ਦੇ ਫਰਾਂਸ ਗਏ ਹੋ ਤੇ ਇੰਨੀ ਛੇਤੀ ਵਾਪਸ ਵੀ ਮੁੜ ਗਏ?
ਕਦੋਂ ਦੇ ਭਰਾ?
ਫਰਾਂਸ ਜੀ ਯਾਰ, ਫਰਾਂਸ ਦੀ ਵੀ ਤੁਹਾਨੂੰ ਸਟੋਰੀ ਦੱਸਦੇ ਆ। ਫਰਾਂਸ ਆਪਾਂ ਗਏ ਸੀ ਮਣੀ ਦੋ ਹਜ਼ਾਰ ਇੱਕੀ ਦਾ ਨਵਾਂ ਸਾਲ ਦੇਖਿਆ ਇੱਕ ਬਾਈ ਦਾ,
ਇੱਕੀ ਦਾ
ਇੱਕੀ ਤੋਂ ਬਾਈ ਚੜ੍ਹਨਾ ਹੀ ਮੈਨੂੰ ਲੱਗਦਾ, ਹਾਂ ਬਾਈ ਚੜ੍ਹਨਾ ਸੀ।
ਬਾਈ ਚੜਨਾ ਸੀ।
ਤੇ ਅਸੀਂ ਗਏ ਸੀ ਫਰਾਂਸ, ਜਿਵੇਂ ਅੱਜ ਰਾਤ ਨੂੰ ਤੁਰ ਪਏ, ਸਵੇਰੇ ਉੱਥੇ ਪਹੁੰਚ ਗਏ। ਸਵੇਰੇ ਪਹੁ- ਤੇਰਾਂ ਘੰਟੇ ਲੱਗ ਗਏ ਜੀ ਨਾ ਆਪਾਂ ਨੂੰ ਗੱਡੀ, ਤੇਰਾਂ ਚੌਦਾਂ।
ਹਾਂ, ਤੇਰਾਂ ਘੰਟੇ।
ਤੇ ਸਵੇਰੇ ਉੱਥੇ ਪਹੁੰਚ ਗਏ, ਸਾਰੀ ਰਾਤ ਮਤਲਬ ਸੁੱਤੇ ਨਹੀਂ, ਗੱਡੀ 'ਚ ਅਸੀਂ ਜਾਗਦੇ ਗਏ। ਸਵੇਰੇ ਉੱਥੇ ਪਹੁੰਚ ਗਏ, ਸਾਰਾ ਦਿਨ ਘੁੰਮੇ, ਰਾਤ ਨੂੰ ਜਿਵੇਂ ਨਵਾਂ ਸਾਲ ਸੀ ਅਗਲੇ ਦਿਨ, ਅਗਲੇ ਸਾਲ ਨਵਾਂ ਸਾਲ ਬਿਨਾਂ ਉਹ ਸੁੱਤੇ ਦੇਖਿਆ, ਸਾਰਾ ਦੇਖ ਕੇ ਉੱਥੋਂ ਸਵੇਰੇ ਜੋ ਦੋ ਤਿੰਨ ਕੁ ਵਜੇ ਟ੍ਰੈਫਿਕ ਟਰੂਫਿਕ ਚੋਂ ਨਿਕਲ ਕੇ ਦੋ ਤਿੰਨ ਵਜੇ ਅਸੀਂ ਤੁਰ ਪਏ ਬਿਨਾਂ ਸੁੱਤੇ ਅਗਲੀ ਰਾਤ ਵੀ। ਫਿਰ ਅਗਲੇ ਦਿਨ ਆਥਣੇ ਆ ਕੇ ਪਿੰਡ ਵੜੇ ਸੀ, ਵੀ ਊਂ ਤਾਂ ਦੋ ਦਿਨ ਲੱਗ ਗਏ ਪਰ ਬਿਨਾਂ ਸੁੱਤੇ, ਬੁਰਾ ਹਾਲ ਹੋ ਗਿਆ ਜੀ ਉਹ ਤਾਂ।
ਅਗਲਾ, ਵੀਰ ਜੀ ਇਟਲੀ ਦੇ ਪੇਪਰ ਫਿਲ ਕੀਤੇ ਹੋਏ ਆ ਪਹਿਲਾਂ ਵੀ ਤੇ ਹੁਣ ਵੀ, ਨਿਕਲੇ ਨਹੀਂ, ਕਦੋਂ ਤੱਕ ਨਿਕਲ ਸਕਦੇ, ਕੋਈ ਚਾਂਸ ਹੈਗਾ?
ਵੀਰੇ ਇਹ ਤਾਂ ਕਿਸਮਤ ਆ ਯਾਰ।
ਤੁਸੀਂ INSTAGRAM 'ਤੇ ਡੀ ਐਮਸ 'ਤੇ ਰਿਪਲਾਈ ਕਿਉਂ ਨਹੀਂ ਕਰਦੇ?
ਡੀ ਐਮ ਯਾਰ ਤੁਹਾਨੂੰ ਪਹਿਲਾਂ ਦੱਸ ਕੇ ਵੀ ਆਉਂਦੇ ਬਹੁਤ ਨੇ ਰੋਜ਼, ਅੱਗੇ ਤਾਂ ਮੈਨੂੰ ਲੱਗਦਾ ਪੰਜਾਹ ਸੱਠ ਆਉਂਦੇ, ਹੁਣ ਤਾਂ ਸੌ ਟੱਪ ਜਾਂਦਾ ਰੋਜ਼ ਦਾ ਮੈਸੇਜ.
ਵੀਰੇ ਤੁਸੀਂ ਇੰਨੇ ਕਿਊਟ ਕਿਵੇਂ ਹੋ? ਟੱਚਵੁੱਡ ਨਜ਼ਰ ਨਾ ਲੱਗ ਜਾਵੇ ਤੁਹਾਡੇ ਜਿੰਨਾ ਜਿੰਨਾ ਮੈਂ ਕੋਈ ਦੇਖਿਆ ਹੀ ਨਹੀਂ ਤੁਹਾਡੇ ਜਿਹੋ ਜਿਹਾ ਮੈਂ ਦੇਖਿਆ ਹੀ
Oh my God, thank you so much, ਧੰਨਵਾਦ।
ਨਹੀਂ। ਮੈਨੂੰ ਫੋਲੋ ਕਿਉਂ ਨਹੀਂ ਕਰਦੇ? ਕਿਉਂ ਨਹੀਂ ਕਰਦੇ?
ਕੌਣ ਆ, ਕਿਹਨੂੰ ਫੋਲੋ ਕਿਉਂ ਨਹੀਂ ਕਰਦਾ?
ਕੇ ਦੀਪ,
ਕੁੜੀ ਆ?
ਪਤਾ ਨਹੀਂ, ਡੀ ਪੀ ਤੋਂ ਤਾਂ ਕੁੜੀ ਹੀ ਲੱਗਦੀ ਹੈ।
ਨਹੀਂ, ਕੁੜੀਆਂ ਨੂੰ ਨਹੀਂ ਮੈਂ ਫੋਲੋ।
ਹੱਥਾਂ ਦਾ ਹੱਥ ਦੀ ਫੋਟੋ
ਪਹਿਲਾਂ ਡਿਸਕਸ ਕਰ ਲਓ ਤੁਸੀਂ।
ਪਹਿਲਾਂ ਤਾਂ ਮੈਂ ਫੋਲੋ ਉਹਨੂੰ ਕਰਦਾ ਜਿਹਨੂੰ ਮੈਂ ਜਾਣਦਾ ਹੋਵਾਂ, ਤੇ ਦੂਜੀ ਗੱਲ ਕੁੜੀਆਂ ਨੂੰ ਤਾਂ ਮੈਂ ਉਹੀ ਬਹੁਤ ਘੱਟ ਫੋਲੋ ਕਰਦਾ, ਜਾਂ ਆਪਣੇ ਜਿਹੜੀਆਂ ਕੁੜੀਆਂ ਨੂੰ ਨਾਲ ਪੜ੍ਹੀਆਂ ਵਗੈਰਾ ਨੇ ਉਹਨਾਂ ਨੂੰ ਕਰਦਾ, ਜਾਂ ਜਿਨ੍ਹਾਂ ਨੂੰ ਜਾਣਦਾ ਬਸ।
ਆ। ਤੁਹਾਡੀ ਏਜ ਕੀ ਆ ਤੇ ਤੁਸੀਂ ਲਾਈਫ 'ਚ ਕੀ ਕਰ ਰਹੇ ਹੋ?
ਲਾਈਫ 'ਚ ਕਰ ਕੀ ਰਹੇ ਆ, ਨਜ਼ਾਰੇ ਲੈ ਰਹੇ ਆ ਜੀ। ਏਜ ਹੈਗੀ ਆ ਬਾਈ ਸਾਲ।
ਸਕਿਨ ਕੇਅਰ ਯਾਰ ਤੁਹਾਡਾ ਬਹੁਤ ਪੁੱਛਿਆ ਜਾ ਰਿਹਾ ਬਾਈ।
ਸਕਿਨ ਕੇਅਰ ਤੁਹਾਨੂੰ ਦੱਸਤਾ ਵੀ ਇਕੱਲਾ ਪਾਣੀ ਮਾਰੋ ਮੂੰਹ ਤੇ। ਹੁਣ ਤਾਂ ਸਾਬਣ ਸੁਬਣ ਅੱਗੇ ਮੈਂ ਘੱਟ ਹੀ ਲਾਉਂਦਾ ਸੀ, ਹੁਣ ਉਹ ਵੀ ਲਾ ਲਈਦਾ ਚੱਲ। ਮੂੰਹ ਤੇ ਨਹੀਂ, ਪਿੰਡੇ ਤੇ ਗੱਲ ਕਰ ਰਿਹਾ। ਜੋ ਸੱਚ ਹੈ ਉਹ ਸੱਚ ਹੈ ਵੀਰੇ।
ਬਿਨਾਂ ਬਿਨਾਂ ਸਾਬਣ ਦੇ ਨਹਾਤਾ ਵੀਰੇ ਹੁਣ ਤੱਕ ਇਹ।
ਵੀਰੇ ਬਿਨਾਂ ਸਾਬਣ ਤੋਂ ਬਹੁਤ ਨਹਾਉਂਦਾ ਰਿਹਾ ਮੈਂ, ਲੈ ਬਿਨਾਂ ਸਾਬਣ ਤੋਂ ਵਧੀਆ ਰਹਿੰਦਾ ਬੰਦਾ। ਇਹ ਕੈਮੀਕਲ ਨੇ ਸਾਰੇ, ਇਹ ਤੁਹਾਨੂੰ ਖਰਾਬ ਕਰ ਦੇਣਗੇ।
ਹਮ।
ਗਗਨ ਗਗਨ ਯਾਰ ਸਲੋ ਹੈ, ਇਹਦੇ ਸਾਬਣ ਚ ਸਲੋ ਆ
ਗਗਨ ਆਪਕਾ ਯਾਰ ਸਾਬਣ ਸਲੋ ਹੈ।
ਥੋੜਾ। ਮਣੀ ਰੈੱਡ ਬੋਲਿਆ।
ਓਏ ਓਏ ਬਾਲੇ ਇਕੱਠੇ ਇਕੱਠੇ ਆ ਗਏ ਸਵਾਲ ਜੇ, ਹੁਣ ਸਾਰੇ ਉਹੀ ਆਈ ਪਏ ਆ ਨਾ, ਤੁਹਾਡੀ ਗਰਲਫ੍ਰੈਂਡ ਆ ਜਾਂ ਕੰਮ ਕੀ ਕਰਦੇ? ਮੈਂ ਹੁਣ ਉਹ ਦੁਬਾਰੇ ਦੁਬਾਰੇ ਕਿਵੇਂ ਪੁੱਛਾਂ ਫਿਰ, ਤਾਂ ਕਰਕੇ ਵਾ ਏਜ ਊਜ ਵਾਲੇ ਆਈ ਏਜ ਵਾਲੇ ਆਈ ਜਾਂਦੇ ਆ।
ਹਾਂ ਠੀਕ ਆ ਠੀਕ ਆ, ਥੋੜੇ ਚੁਣ ਕੇ ਪੁੱਛ ਰਿਹਾ ਮੁੰਡਾ। ਤੁਸੀਂ ਐਂ ਕਰੋ, ਉਹਨਾਂ ਟਾਈਮ YouTube ਦੇ ਖੂੰਜੇ 'ਚ ਜਾਓ, ਉੱਥੇ ਇੱਕ ਪੁਆਇੰਟ ਪੱਚੀ ਐਕਸ ਤੇ ਚਲਾ ਲਓ, ਮਾੜਾ ਜਿਹਾ ਤੇਜ਼ ਕਰ ਲਓ ਉਹਨੂੰ ਕੰਮ ਨੂੰ।
ਫਿਰ ਗੱਲ ਫਿਰ ਦਾਲ ਬਣ ਤੇਜ਼ ਹੋ ਜਾਏਗੀ।
ਚੱਲ
ਤੁਸੀਂ ਇੰਗੇਜਡ ਹੋ
ਯਾਰ ਮੈਂ ਤੁਹਾਨੂੰ ਕਹੀ ਜਾਂਦਾ, ਲੈ ਹਜੇ ਬਾਈ ਸਾਲ ਦਾ ਨੌਜਵਾਨ ਗੱਭਰੂ ਅਗੇਂਸਟ।
ਬਾਈ?
ਐਦਾਂ ਉਂਗਲਾਂ ਦਿਖਾ ਕੇ ਰਿੰਗ ਦਿਖ ਰਹੀ ਆ ਤੁਹਾਨੂੰ।
ਨੋ ਨੋ ਵੀਰੇ।
ਇਹ ਕਿੰਨੀਆਂ ਜੀ ਐਫਸ ਨੇ ਤੁਹਾਡੀਆਂ?
ਦਸ
ਪੰਜ ਸੌ ਅੱਸੀ
ਉਹਦਾ ਅਕਸ਼ੇ ਕੁਮਾਰ,
ਜਿੰਨੇ ਦਿਨ ਉਹਨੇ, ਜਿੰਨੇ ਦਿਨ ਨੇ ਤਿੰਨ ਸੌ
ਜਿੰਨੇ
ਸੰਜੇ ਦੱਤ ਦਾ,
ਪੈਂਹਠ।
ਦਿਨ ਤਿੰਨ ਸੌ ਪੈਂਹਠ ਦਿਨ ਤਿੰਨ ਸੌ ਪੈਂਹਠ ਸੀ ਐਸ ਰੋਜ਼ ਨਵੀਂ।
ਸੰਜੇ ਦੱਤ ਦਾ ਰਿਕਾਰਡ ਤੋੜਨਾ ਹੈ।
ਜੇ ਤੁਸੀਂ ਆਪਦੀ ਜ਼ਿੰਦਗੀ 'ਚ ਇੱਕ ਤਜਰਬਾ ਦੱਸਣਾ ਹੋਵੇ ਇੱਕ ਲਾਈਨ 'ਚ ਤਾਂ ਕੀ ਦੱਸੋਗੇ?
ਮਿਹਨਤ ਕਰੋ, ਖੁਸ਼ ਰਹੋ, ਨਜ਼ਾਰੇ ਲਓ।
ਤੁਸੀਂ ਕੱਪੜੇ ਕਿੱਥੋਂ ਬਾਏ ਕਰਦੇ ਹੋ ਇਟਲੀ 'ਚ ਜ਼ਿਆਦਾਤਰ?
ਇਟਲੀ 'ਚ ਪੁੱਲ ਐਂਡ ਵੀਅਰ, ਬੈਰਸਕਾ, ਜ਼ਾਰਾ, ਐਚ ਐਮ।
ਹਮ, ਵੀਰੇ ਯਾਰ ਮੈਂ ਇਟਲੀ ਆਉਣਾ, ਬਟ ਮੈਂ ਮਿਲਾਨ ਵਾਲੇ ਸਾਈਡ ਜਾਣਾ ਚਾਹੁੰਦਾ ਅਤੇ ਉਹ 'ਚ ਮੈਂ ਕੁਕਿੰਗ ਕਰਦਾ ਵੀ ਕੁਕਿੰਗ ਆਉਂਦੀ ਆ,
ਆਓ ਜੀ ਆਓ ਜੀ, ਜੀ ਆਇਆਂ ਨੂੰ ਵੀਰੇ, ਜੀ ਆਇਆਂ ਨੂੰ।
ਕੁਕਿੰਗ ਦਾ ਬਹੁਤ ਸਕੋਪ ਆ।
ਵੀ ਮਿਲਾਨ ਸਾਈਡ ਰਹਿਣਾ ਚਾਹੁੰਦਾ।
ਹਾਂ ਮਿਲਾਨ 'ਚ ਵਧੀਆ ਸਿਟੀ ਆ, ਮਿਲਾਨ ਵਾਲੇ ਇੰਗਲਿਸ਼ ਵੀ ਜਾਣਦੇ ਆ, ਮਿਲਾਨ ਆ ਕੇ ਰਹੋ, ਵਧੀਆ ਚੀਜ਼ ਆ।
ਹੂੰ ਹੂੰ ਵੀਰੇ ਤੁਸੀਂ ਪੱਗ ਕਿੰਨੇ ਮੀਟਰ ਦੀ ਬੰਨ੍ਹਦੇ ਹੋ?
ਅੱਗੇ ਆਪਾਂ ਦੱਸਤਾ ਹੀ ਪਹਿਲਾਂ, ਸਾਢੇ ਸੱਤ ਅੱਠ।
ਹੂੰ। ਖਾਲਸਾ ਕਾਲਜ ਅੰਮ੍ਰਿਤਸਰ ਕਦੋਂ ਆਉਣਾ? Please hide my name.
ਯਾਰ ਮੈਂ ਸੱਚੀ ਮੈਂ ਜਾਣਾ ਚਾਹੁੰਦਾ, ਪਰ ਕਹਿੰਦੇ ਐਂਟਰੀ ਉਂਟਰੀ ਨਹੀਂ ਦਿੰਦੇ ਹੁੰਦੇ ਆ, ਤਾਂ ਕਰਕੇ ਐਤਕੀ ਮੈਥੋਂ ਯਾਰ ਹਰਿਮੰਦਰ ਸਾਹਿਬ ਵੀ ਨਹੀਂ ਆਇਆ ਆ ਹੋਇਆ। ਕੋਈ ਨਹੀਂ, ਅਗਲੀ ਵਾਰ ਦੇਖਦੇ ਹਾਂ, ਜ਼ਰੂਰ ਆਵਾਂਗੇ।
ਬਾਈ ਤੁਹਾਡੇ ਨਾਲ ਯੂਰਪ ਦਾ ਟੂਰ ਕਰਨਾ ਚਾਹੁੰਦੇ ਹਾਂ ਆਪਾਂ, ਵਿਨੇਗਾ ਸਾਈਡ ਰਹਿੰਦੇ ਹਾਂ ਤਾਂ ਹੀ
ਬੇਗਾ
ਵੀ ਕਿਹੜਾ ਕਿਹੜਾ
ਵਿਆਨਾ, ਵਿਆਨਾ ਰਹਿੰਦੇ, ਆਸਟਰੀਆ
ਗਿਆਨ
ਵਿਆਨਾ ਰਹਿੰਦੇ ਹਾਂ, ਵਿਆਨਾ ਰਹਿੰਦੇ।
ਰਹਿੰਦੇ ਆ ਮਤਲਬ। ਜ਼ਰੂਰ ਵੀਰੇ, ਕੋਈ ਗੱਲ ਨਹੀਂ, ਮਨੀ ਨੂੰ ਮੈਸੇਜ ਕਰ ਲਿਓ, ਜਦੋਂ ਅਸੀਂ ਵਿਆਨਾ ਆਏ ਤੁਹਾਨੂੰ ਜ਼ਰੂਰ ਨਾਲ ਘੁਮਾਵਾਂਗੇ।
ਹੂੰ ਹੂੰ।
ਖਿੱਚ ਥੋੜ੍ਹੀ ਸਪੀਡ।
ਉਹਦਾ ਸਵਾਲ ਹੀ ਬੜੇ ਉਹ ਆ। ਪੰਜਾਬ ਔਰ ਇਟਲੀ ਵਿੱਚ ਬੈਟਰ ਵਨ ਵੀ ਪੰਜਾਬ ਵਧੀਆ ਜਾਂ ਇਟਲੀ ਵਧੀਆ?
ਯਾਰ ਪੰਜਾਬ ਵਰਗਾ ਤਾਂ ਕੋਈ ਚੀਜ਼ ਬਣੀ ਨਹੀਂ ਹੈਗੀ। ਵੈਸੇ ਇਟਲੀ ਵਧੀਆ ਹੈਗਾ, ਦੋਨੇ ਜਗ੍ਹਾ ਵਧੀਆ ਨੇ। ਵੈਸੇ ਇੱਥੇ ਮਿਹਨਤ ਦਾ ਮੁੱਲ ਮਿਲਦਾ,
ਹੂੰ
ਉੱਥੇ ਮਿਲਦਾ
ਪੰਜਾਬ 'ਚ ਕਮਾਈ ਨਹੀਂ ਹੈਗੀ, ਨਜ਼ਾਰੇ ਤਾਂ ਪੰਜਾਬ 'ਚ ਹੀ ਜ਼ਿਆਦਾ ਨੇ।
ਹੂੰ
ਜਾਂ ਮੇਨ ਗੱਲ ਹੈ ਵੀਰੇ, ਜਿੱਥੇ ਬੰਦਾ ਨਾ ਜੰਮਿਆ ਪਲਿਆ ਹੁੰਦਾ ਉਹਨੂੰ ਉਹੀ ਵਧੀਆ ਲੱਗਦਾ।
ਹਾਂ ਇਹ ਤਾਂ ਹੂੰ
ਉਹੀ ਬਈ ਜਿੱਥੇ ਟੀਨੇਜਰ ਜੀ ਕੱਢੀ ਹੋਵੇ। ਤੁਹਾਡਾ ਏਮ ਕੀ ਆ ਲਾਈਫ 'ਚ?
ਏਮ ਕੁਛ ਨਹੀਂ ਬਸ ਵੀਰੇ, ਏਮ ਏਮ ਤੋਂ ਬਿਨਾਂ ਹੀ ਚੱਲੀ ਜਾਂਦੀ ਹੈ ਜ਼ਿੰਦਗੀ, ਐ ਨਹੀਂ ਪਤਾ ਕਰਨਾ ਕੀ ਆ।
ਹੂੰ ਕਰਨਾ। ਹਾਈਟ ਵੀ ਦੱਸ ਦਿਓ ਇੱਕ ਤੁਹਾਡੀ।
ਹਾਈਟ ਛੇ ਇੱਕ।
ਹੂੰ।
ਬਾਕੀ ਸਾਰੇ ਇਟਲੀ ਦੇ ਜ਼ਿਆਦਾਤਰ ਸਵਾਲ ਨੇ ਉਹੀ ਕੰਮ ਕੁੰਮ ਵਾਲੇ।
ਕੋਈ ਨਹੀਂ, ਪੁੱਛੀ ਚੱਲ
ਬਾਈ ਇਟਲੀ 'ਚ ਕੰਮ ਚਾਹੀਦਾ ਹੈ ਕੋਈ, ਤੁਹਾਡੀ ਨਜ਼ਰ 'ਚ ਹੋਵੇ ਤਾਂ ਦੱਸਿਓ, ਸੈਲਰੀ ਹੋਵੇ, ਕੋਈ ਫਾਰਮ 'ਚ ਜਾਂ ਡੈਰੀ 'ਚ।
ਵੀਰੇ। ਆ ਦੇ ਗਗਨ ਜੀ, ਸਾਡੇ ਸਾਡੇ ਰਿਪੋਰਟਰ ਮੱਕੜ ਸਾਹਿਬ ਵੀ ਐਂ ਵਿਹਲੇ ਹੀ ਬੈਠੇ ਆ, ਇਹਨਾਂ ਨੂੰ ਕੰਮ ਦਵਾ ਦਿਓ ਯਾਰ।
ਸਾਡੇ ਮੱਕੜ ਸਾਹਿਬ ਵੀ ਤੇ
ਜੇ ਕੋਈ ਸਾਡੀ ਵੀਡੀਓ ਦੇਖ ਰਿਹਾ ਕੋਈ ਐ ਜਿਹਦਾ ਹਜੇ ਪੇਪਰ ਨਹੀਂ ਮਿਲੇ ਹੈਗੇ ਇਹਨੂੰ, ਜੇ ਕੋਈ ਕੰਮ ਦਵਾ ਸਕਦਾ ਹੋਇਆ ਤਾਂ ਗਗਨ ਮੇਰੇ ਨਾਲ ਐਡ ਆ, INSTAGRAM I D ਇਹਦੀ ਕੀ ਆ ਤੇਰੀ, ਦੱਸ ਦੇ ਮਾੜਾ, ਮੈਸੇਜ ਕਰ ਦਿਓ।
ਗਗਨ ਗਗਨ ਸੰਘੇੜਾ ਅੱਠ ਚਾਰ ਚੁਰਾਸੀ।
ਹਾਂ ਵੀ ਮੈਸੇਜ ਕਰ ਦਿਓ ਇਹਨੂੰ ਜੇ ਕੋਈ ਕੰਮ ਦਵਾ ਸਕਦਾ ਹੋਇਆ।
ਬਾਈ ਤੇਰੀ ਡਰੈਸ ਡਰੈਸਿੰਗ ਸੈਂਸ ਬਹੁਤ ਘੈਂਟ ਆ ਇਹਦੇ।
Thank you very much, thank you. You know Arjun Dhillon.
ਉਹ ਕਿੱਥੋਂ ਆ ਗਿਆ ਜਿਹੜਾ
ਵੀਰੇ ਇਟਲੀ ਸਟੱਡੀ ਕਰਨ ਆਉਣਾ ਮੈਂ ਮਾਸਟਰ ਡਿਗਰੀ ਤੋਂ ਬਾਅਦ ਵ- ਵਧੀਆ ਸੈਟਲ ਹੋ ਜਾਂਦਾ ਇੱਥੇ?
ਹਾਂਜੀ ਵੀਰੇ, ਇਹ ਤੇ ਇੱਕ ਆਪਾਂ ਸਪੈਸ਼ਲ ਬਲੌਗ ਵੀ ਬਣਾਵਾਂਗੇ ਸਟੱਡੀ ਬੇਸ ਵਾਲੇ ਤੇ, ਉਹ 'ਚ ਤੁਸੀਂ ਸੁਣ ਲਿਓ ਸਾਰਾ। ਕਦੋਂ ਦੇ ਵੈਸੇ ਹੀ ਕਹਿ ਰਹੇ ਆ ਬਣਾਵਾਂਗੇ,
ਹੂੰ
ਹੁਣ ਬਣਾ ਹੀ ਦੇਣਾ ਯਾਰ
ਹੁਣ ਬਣਾਈ ਦੇਣਾ, ਕੋਈ ਗੱਲ ਨਹੀਂ, ਤੁਹਾਨੂੰ ਉਹ 'ਚ ਦੱਸਾਂਗੇ ਸਾਰਾ।
ਹੂੰ ਹੂੰ। ਵੀਰ ਯਾਰ ਮੈਂ ਤੁਹਾਨੂੰ ਮਿਲਣਾ ਸੀ, ਤੁਹਾਡੇ ਰਾਏਕੋਟ ਵੇਖਿਆ ਸੀ ਜਿਹਨੂੰ ਅ, ਤੁਹਾਨੂੰ, ਤੁਸੀਂ ਚਲੇ ਗਏ। ਮੈਂ ਵੀ ਰਾਏਕੋਟ ਤੋਂ ਹੀ ਆ ਬ్రో, ਬੁਰਜ ਹਰੀ ਸਿੰਘ।
ਹਾਂ ਬੁਰਜ ਹਰੀ ਸਿੰਘ ਨਾਲ ਹੀ ਆ ਵੀਰੇ ਰੈਕੋਰਡ ਤੇ। ਕੋਈ ਗੱਲ ਨਹੀਂ ਵੀਰੇ, ਅਗਲੀ ਵਾਰ ਕਰ ਲਿਓ ਮੈਸੇਜ, ਮਿਲ ਲਾਂਗੇ ਜ਼ਰੂਰ।
ਹੂੰ।
ਖਿੱਚ ਯਾਰ, ਲੋਕਾਂ ਨੇ ਬੋਰ ਹੋ ਜਾਣਾ, ਉਹਨਾਂ ਨੇ ਉਹ ਛੱਡ ਦੇਣਾ, ਬਲੌਗ ਛੱਡ ਦੇਣਾ ਜਾਨੂੰ।
ਉਹਦਾ ਕੱਟ ਕੱਟਾਂਗੇ ਵਿੱਚੋਂ, ਕੱਟਣੀ ਤਾਂ ਪੈਣੀ ਆ।
ਮੈਨੂੰ ਲੱਗਦਾ ਮੈਂ ਮੈਂ ਆਪ ਹੀ ਜਾਨੂੰ ਦੇਖ ਦੇਖ ਕੇ ਬੋਲ ਦੇਣੇ,
ਇੰਨੇ ਟਾਈਮ 'ਚ ਤਾਂ।
ਮੱਕੜ ਸਾਹਿਬ ਨੂੰ ਭਜਾਉਣਾ ਪਊਗਾ।
ਮੱਕੜ ਸਾਹਿਬ ਸਲੋ ਨੇ ਪੜ੍ਹਨੇ ਚ ਥੋੜਾ ਜਿਹਾ।
ਸਲੋ ਆ ਬਈ, ਸਹੀ ਆ।
ਜ਼ੂਮ ਕਰ ਲਿਆ ਕਰ।
ਉਹ ਨਹੀਂ, ਸਵਾਲ ਸੇਮ ਨੇ ਸਾਰੇ।
ਦੁਬਾਰਾ ਪੁੱਛੀ ਚੱਲ ਤੂੰ, ਲਾਈਨ ਮਾਰ ਕੇ ਸਵਾਲ ਦੱਸ।
ਕੌਣ ਹੁੰਦਾ ਆਪਾਂ, ਇਹ ਚ ਕੀ ਚੱਕਰ ਆ? ਤੂੰ ਪੁੱਛੀ ਚੱਲ ਬਸ, ਤੂੰ ਕੋਈ ਸਵਾਲ ਛੱਡਣਾ ਨਹੀਂ, ਮੈਂ ਆਪੇ ਸਕਿੱਪ ਕਰ ਦਿਆ ਕਰਨਾ।
ਬਾ ਬਸ ਠੀਕ ਆ।
ਹਾਂ
ਤੁਸੀਂ ਆਸਟ੍ਰੇਲੀਆ ਨਹੀਂ ਆਉਣਾ?
ਆਸਟ੍ਰੇਲੀਆ ਵੀਜ਼ਾ ਦਵਾ ਦਿਓ, ਆਉਣ ਨੂੰ ਤਿਆਰ ਆ। ਸਾਨੂੰ ਤਾਂ ਕਿਸੇ ਕੰਟਰੀ ਸੱਦ ਲਓ।
ਤੁਸੀਂ ਕਿਹੜੀ ਕੰਟਰੀ 'ਚ ਰਹਿੰਦੇ ਹੋ ਫੋਰਨ 'ਚ?
ਇਟਲੀ ਵੀਰੇ। ਠੀਕ ਆ।
Try a road trip road trip in Norway, but we wish we see Mini and you along with your friends in vlog.
ਹਾਂਜੀ ਜ਼ਰੂਰ, ਅਸੀਂ ਨਾਰਵੇ ਜਾਣਾ ਤਾਂ ਸਾਡਾ ਸਾਰਿਆਂ ਦਾ ਡ੍ਰੀਮ ਆ। ਨਾਰਵੇ ਯਾਰ ਚੱਕਰ ਆਏ ਆ ਰੋਡ ਟ੍ਰਿਪ ਦਾ ਵੀ ਸਾਨੂੰ ਚਾਹੀਦੇ ਆ ਘੱਟੋ ਘੱਟ ਦਸ ਤੋਂ ਪੰਦਰਾਂ ਦਿਨ, ਕਿਉਂਕਿ ਨਾਰਵੇ ਦੂਰ ਵੀ ਇੱਥੋਂ ਕਾਫੀ ਪੈ ਜਾਂਦਾ ਗਾ, ਫੇਰ ਫਾਇਦਾ ਹੈਗਾ, ਇੰਨੀਆਂ ਕਿਸੇ ਨੂੰ ਇਕੱਠੀਆਂ ਛੁੱਟੀਆਂ ਨਹੀਂ ਮਿਲਦੀਆਂ। ਤੇ ਕਰਾਂਗੇ ਜ਼ਿੰਦਗੀ 'ਚ ਕਿਸੇ ਟਾਈਮ ਜ਼ਰੂਰ।
ਤੁਸੀਂ ਸ਼ੂਟ ਕਿੱਦਾਂ ਕਰਦੇ ਹੋ ਆਪਣੀ ਵੀਡੀਓਜ਼, ਕੈਮਰੇ ਤੋਂ ਜਾਂ ਫੋਨ 'ਚ?
Always phone bro.
ਹਮ। ਬਾਈ INSTAGRAM 'ਤੇ ਕਾਲ ਨਹੀਂ ਚੱਕਦੇ ਤੁਸੀਂ।
ਬਾਈ ਮੈਸੇਜ ਨਹੀਂ ਚੱਕਦਾ ਹੈਗਾ, ਕਾਲ ਤਾਂ ਦੂਰ ਦੀ ਗੱਲ।
ਮੋਰ ਹੋਇਆ ਕਰ ਲਾ।
भाई आप इतने हैंडसम हो, कैसे हो, कैसे हो,
I don't know bro, ਰੱਬ ਕੁਦਰਤ ਦੇ ਰੰਗ ਰੱਬ ਦੇ
कैसे हो? हम्म, आपकी लाइफ में कोई है या नहीं?
ਹੈ।
ਉਹ ਜਿਵੇਂ
आपकी लाइफ में कोई है या नहीं?
मेरी लाइफ में सभी हैं, माँ बाप हैं, भरा है, दोस्त हैं, सब हैं।
ਹੈ ਉਹ ਜਿਵੇਂ ਕਹਿੰਦੇ ਕਹਿੰਦੇ ਕਈ ਚਿਹਰੇ ਕ- ਮਾਸੂਮੀਅਤ ਨਾਲ ਇੰਨੇ ਕੁ ਭਰੇ ਹੁੰਦੇ ਜਿਨ੍ਹਾਂ ਤੇ ਕੁਦਰਤ ਮਿਹਰਬਾਨ ਹੁੰਦੀ ਹੈ ਕਿ ਉਹ ਚਿਹਰੇ ਆ।
ਉਹ ਚਿਹਰੇ हैं।
ਹਮ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਇੰਗੇਜਡ ਹੋ ਜਾਂ ਕਮਿਟਡ ਹੋ? ਮੈਂ ਤੁਹਾਡੇ ਪਿੱਛੇ ਤਿੰਨ ਸਾਲ ਤੋਂ ਟੈਕਸਟ ਕਰ ਰਹੀ ਹਾਂ, ਤੁਸੀਂ ਰਿਪਲਾਈ ਨਹੀਂ ਕਰਦੇ।
Thank you so much. कई बातें बताई नहीं जाती, पर्सनल ज़िंदगी।
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਬਹੁਤ ਸੋਹਣੇ ਹੋ, ਵਾਹਿਗੁਰੂ ਜੀ ਤੁਹਾਨੂੰ ਸਮ- ਹਮੇਸ਼ਾ ਖੁਸ਼ ਰੱਖੇ। ਪਲੀਜ਼ ਮੈਸੇਜ the reply ਜ਼ਰੂਰ ਕਰਿਆ ਕਰੋ। ਤੁਸੀਂ ਕਿੱਥੋਂ ਦੇ ਹੋ? ਤੁਹਾਡੇ ਮਿਲਣ ਤੁਹਾਨੂੰ ਮਿਲਣ ਕਿੱਥੇ ਆਉਣਾ ਪਊ? ਪਲੀਜ਼ ਦੱਸਿਓ ਜ਼ਰੂਰ।
ਮਿਲਣ ਕਰਮੋਨਾ ਰਹਿੰਦੇ ਆ ਜੀ, ਆ ਜਾਓ ਮਿਲ ਜਾਓ। Thank you so much ਇੰਨਾ ਵਧੀਆ ਮੈਸੇਜ ਕਰਨ ਲਈ।
ਹੈਲੋ ਵੀਰ ਜੀ, ਮਿਲਾਨ 'ਚ ਵਰਕ ਮਿਲ ਜਾਂਦੇ ਵਰਕ ਮਿਲ ਜਾਂਦੇ ਵਰਕ ਐਂ ਲਿਖਿਆ।
ਵਰਕ ਮਿਲ ਜਾਂਦਾ? ਹਾਂਜੀ ਮਿਲ ਜਾਂਦਾ ਜੀ। ਥੋੜ੍ਹਾ ਉੱਚੀ ਬੋਲ ਤੂੰ, ਸੈੱਟ ਹੋ ਕੇ ਬੈਠ। ਹਾਂ,
ਸੈੱਟ ਨਹੀਂ ਯਾਰ। ਮੈਸੇਜ ਦਾ ਅਪਲਾਈ ਕਿਉਂ ਨਹੀਂ ਕਰਦੇ?
ਮੈਸੇਜ ਦਾ ਰਿਪਲਾਈ ਯਾਰ ਕਾਫੀ ਮੈਸੇਜ ਆਉਂਦੇ ਆ, ਅਤੇ ਜੇ ਕਿਸੇ ਦਾ ਰਿਪਲਾਈ ਹੁਣ ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ, ਕਿਸੇ ਬੰਦੇ ਦਾ ਰਿਪਲਾਈ ਕਰ ਦਈਏ, ਜਿਵੇਂ ਉਹਨੇ ਇੱਕ ਚੀਜ਼ ਪੁੱਛੀ ਆਪਾਂ ਰਿਪਲਾਈ ਕਰਤਾ, ਉਹਨੇ ਹੋਰ ਚੀਜ਼ਾਂ ਪੁੱਛੀ ਜਾਣੀਆਂ ਐਂ ਕਰਕੇ, ਤਾਂ ਕਰਕੇ ਫਿਰ ਇੰਨਾ ਟਾਈਮ ਨਹੀਂ ਹੁੰਦਾ।
ਤੁਹਾਡੀ same I D backup account ਲਈ ਲੱਗੇ ਪਿੱਛੇ ਉਹ ਤੁਸੀਂ ਚਲਾਉਣ ਕੇ ਫੇਕ ਆ?
ਫੇਕ ਆ ਜੀ ਸਾਰੀਆਂ ਆਈਡੀਆਂ ਫੇਕ ਆ, ਆਪਾਂ ਤੁਹਾਨੂੰ ਪਹਿਲਾਂ ਹੀ ਦੱਸਤਾ।
How much do you earn in month from starting to now?
Earn ਤੁਸੀਂ ਲਾ ਲਓ ਹਿਸਾਬ, ਕਿਵੇਂ ਕਹਿ ਰਹੇ ਹੋ? ਇੱਥੋਂ ਹੀ ਵੀ
ਮੈਂ ਕਿ ਪਹਿਲਾਂ ਤੁਸੀਂ ਇਟਲੀ ਤੋਂ ਮਤਲਬ ਕਿ ਜਦੋਂ ਆਏ ਸੀ ਕੋਈ ਵੀ।
ਤੁਹਾਨੂੰ ਦੱਸਿਆ ਵੀ ਜਦੋਂ ਸਤਾਲੇ 'ਚ ਬੰਦੇ ਨੂੰ ਯਾਰ ਦੋ ਤੋਂ ਤਿੰਨ ਹਜ਼ਾਰ ਦੇ ਵਿੱਚ ਬਣਾ ਲੈਂਦਾ, ਫੈਕਟਰੀ 'ਚ ਉਹੀ ਬਾਰਾਂ ਤੇਰਾਂ ਸੌ ਤੋਂ ਸੋਲਾਂ ਸਤਾਰਾਂ ਸੌ ਦੇ ਵਿੱਚ ਬਣਾ ਲੈਂਦਾ ਯੂਰੋ।
ਬ్రో, ਇਟਲੀ ਵਿੱਚ ਕਿਹੜੀ ਕੈਟਾਗਰੀ ਦੇ ਵਰਕਰਸ ਦੀ ਡਿਮਾਂਡ ਜ਼ਿਆਦਾ ਹੁੰਦੀ ਹੈ?
ਕੈਟਾਗਰੀ ਮਿਹਨਤੀ ਬੰਦਿਆਂ ਦੀ ਹੀ, ਨਿਕੰਮਿਆਂ ਦੀ ਨਹੀਂ ਡਿਮਾਂਡ ਹੈਗੀ।
ਵੀ ਵੀਰੇ ਇਸ ਇਸ ਟਾਈਮ ਵੀਰੇ ਇਸ ਟਾਈਮ ਦੀ ਸਭ ਤੋਂ ਬੈਸਟ ਕੰਟਰੀ ਕਿਹੜੀ ਆ ਜਿੱਥੇ ਜਾਣ ਦਾ ਫਾਇਦਾ ਹੈਗਾ ਅਤੇ ਪੈਸੇ ਵੀ ਵਧੀਆ ਬਣ ਜਾਣ? ਪਲੀਜ਼ ਅਪਲਾਈ ਕਰਿਓ।
America, Australia.
ਮੇਰੇ ਹਿਸਾਬ ਨਾਲ ਆਸਟ੍ਰੇਲੀਆ ਜ਼ਿਆਦਾ ਹੈ ਨਾ, ਰਹਿਣ ਰੂਹਣ ਨੂੰ ਵੀ ਸਹੀ ਹੈ।
ਹੂੰ
ਤੁਸੀਂ ਕੰਟਰੀ ਕਿਹੜੀ ਤੁਸੀਂ ਕੰ ਕਰੰਟਲੀ ਕਿਹੜੀ ਕੰਟਰੀ ਰਹਿੰਦੇ ਹੋ ਐਂਡ ਪੰਜਾਬ ਤੋਂ ਕਿੱਥੋਂ ਬਿਲੋਂਗ ਕਰਦੇ ਹੋ?
ਕੰਟਰੀ ਨੇ ਇਟਲੀ, ਪੰਜਾਬ ਰਾਏਕੋਟ ਕੋਲ ਪਿੰਡ ਆ ਜੌਲਾਂ।
ਆਪਣੀ ਕੋਈ ਪੁਰਾਣੀ ਫੋਟੋ ਦਿਖਾਓ ਸਤਾਰਾਂ ਸੋਲਾਂ ਏਜ ਦੀ।
ਹੁਣ ਇਹ ਫੋਨ 'ਚ ਆ, ਕੋਈ ਨਹੀਂ ਮੈਂ ਲਾ ਦੂੰਗਾ ਇੱਥੇ ਥੱਲੇ।
ਗੋਲੂ ਜਿਹਾ ਸੀ
ਇਹ ਇੰਸਟਾਗ੍ਰਾਮ 'ਤੇ ਖੋਲ੍ਹ ਲਓ ਯਾਰ, ਇੰਸਟਾਗ੍ਰਾਮ 'ਤੇ ਹੀ ਪਈਆਂ ਨੇ ਮੇਰੀਆਂ।
ਉਹ, ਉਹ ਚ ਸੋਲਾਂ ਸਤਾਰਾਂ ਵਾਲੀ ਨਹੀਂ ਹੈਗੀ ਆ।
ਸੋਲਾਂ ਸਤਾਰਾਂ ਵਾਲੀ ਹੈਗੀ ਆ ਸਾਰਿਆਂ ਨਾਲੋਂ ਪਹਿਲੀਆਂ ਦੋ ਤਿੰਨ ਮੇਰੀਆਂ ਫੋਟੋਆਂ ਸੋਲਾਂ ਸਤਾਰਾਂ ਵਾਲੀਆਂ ਹੀ।
ਇਹ ਬਾਈ ਉਦੋਂ ਪੌਣੇ ਕੁ ਪੰਜ ਫੁੱਟ ਦਾ ਹੁੰਦਾ ਸੀ।
ਸੋਲਾਂ ਸੋਲਾਂ ਸਤਾਰਾਂ ਵੀ ਨਹੀਂ, ਮੈਨੂੰ ਲੱਗਦਾ ਪੰਦਰਾਂ ਦੀਆਂ ਹੀ ਆ, ਜਾ ਕੇ ਦੇਖ ਲਿਓ ਪਹਿਲੀ ਫੋਟੋ ਇੰਸਟਾਗ੍ਰਾਮ ਦੀ ਪਹਿਲੀ ਫੋਟੋ ਦੇਖ ਲਿਓ।
ਗੋਲੂ ਜਿਹਾ ਹੁੰਦਾ ਸੀ, ਗੋਲੂ ਗੋਲੂ ਜਿਹਾ ਹੁੰਦਾ ਸੀ।
How to manage your social media and job? ਮੈਂ ਕੀ
ਜੋਬ ਯਾਰ ਦੇਖੋ ਸ਼ਨੀ ਐਤਵਾਰ ਆਪਾਂ ਵਿਹਲੇ ਹੁੰਦੇ ਹਾਂ, ਜਿਵੇਂ ਅੱਜ ਵੀ ਅਸੀਂ ਹੁਣ ਧੱਕੇ ਠੇਡੇ ਖਾਂਦੇ ਆਏ ਆ, ਵੀਡੀਓ ਬਣ ਫੋਟੋਆਂ ਵਗੈਰਾ ਖਿੱਚਿਆ ਏ। ਸੋਸ਼ਲ ਮੀਡੀਆ ਬਸ ਐਂ ਦੋ ਦਿਨ ਆਪਾਂ ਵੀਡੀਓ ਫੋਟੋ ਬਣਾ ਲਈਦੀਆਂ, ਫਿਰ ਉਹ ਹਫ਼ਤਾ ਪਾਈ ਜਾਈਦੀਆਂ, ਫਿਰ ਦੋ ਦਿਨ ਬਣਾ ਲਈਦੀਆਂ, ਪਾਈ ਜਾਂਦੀਆਂ।
ਦੋ ਘੰਟੇ ਲਾ। ਤੁਸੀਂ ਵਿਆਹ ਕਦੋਂ ਕਰਾਉਣਾ? ਜੇ ਕਰਵਾਉਣਾ, ਘਰਦਿਆਂ ਨੇ ਲੱਭੀ ਕੁੜੀ ਕਿ ਲੱਭੀ ਕੁੜੀ ਨਾਲ ਕਰਵਾਇਓ।
ਹਾਂਜੀ ਜ਼ਰੂਰ, ਕੋਈ ਗੱਲ ਨਹੀਂ। ਅਤੇ ਹਜੇ ਨਹੀਂ ਵਿਆਹ ਕਰਾਉਂਦੇ ਚਾਰ ਸਾਲ ਪੰਜ ਸਾਲ।
ਤੇ ਰਹਿ ਰਹਿ ਦਿੱਤੀ ਆ।
ਕੁੜੀਆਂ ਲਈ ਇਟਲੀ ਕਿੱਦਾਂ ਦਾ ਕੰਟਰੀ ਆ? ਕੰਮ ਵਗੈਰਾ ਅਵੇਲੇਬਲ ਹੋ ਜਾਂਦਾ ਕੁੜੀਆਂ ਲਈ?
ਹਾਂਜੀ, ਵਧੀਆ ਕੰਟਰੀ ਹੈ ਜੀ ਕੁੜੀਆਂ ਲਈ। ਪਹਿਲਾਂ ਜੇ ਤਾਂ ਤੁਸੀਂ ਨੌ ਮਹੀਨੇ ਵਾਲਿਆਂ ਦੇ ਆਉਂਦੀਆਂ ਕੁੜੀਆਂ ਫਿਰ ਔਖਾ ਹੀ ਆ ਥੋੜ੍ਹਾ ਜਿਹਾ, ਜੇ ਘਰਦਿਆਂ ਨਾਲ ਆਉਂਦੇ ਆ ਤਾਂ ਵਧੀਆ ਕੰਟਰੀ ਆ ਕੁੜੀਆਂ ਲਈ, ਵਧੀਆ ਕੰਮ ਹੈਗੇ ਨੇ।
Tell me the secret about your cuteness.
Secret ਇਹ ਨਹੀਂ ਹੁਣ ਪਤਾ ਜੀ, ਇਹ ਤਾਂ ਰੱਬ ਦੀ ਕੁਦਰਤ ਹੈ।
ਇਹ ਇਹੋ ਜਿਹੇ ਮਾਹੌਲ 'ਚ ਹੀ ਹੁੰਦਾ ਜੀ, ਬੰਦਾ ਪਲਿਆ ਜਿੱਥੇ ਹੋ ਜਾਂਦਾ। ਪੰਜਾਬ ਆਏ ਤਾਂ ਫਿਰ ਹਰਿਮੰਦਰ ਸਾਹਿਬ ਨਹੀਂ ਆਏ?
ਉਹੀ ਗੱਲ ਆ ਜੀ, ਐਤਕੀ ਛੁੱਟੀ ਥੋੜ੍ਹੀ ਘੱਟ ਸੀ, ਹੋਰ ਕੰਮਾਂ 'ਚ ਰਹੇ ਅਤੇ ਉੱਦਾਂ ਮੈਂ ਆਪਣਾ ਫਤਿਹਗੜ੍ਹ ਸਾਹਿਬ ਜਾ ਆਇਆ ਸੀ ਅਤੇ ਦਮਦਮਾ ਸਾਹਿਬ ਜਾ ਆਇਆ ਸੀ ਉੱਧਰ।
ਬਈ ਖਰਚਾ ਪਾਣੀ ਕਿੱਥੋਂ ਆਉਂਦਾ ਟ੍ਰਿਪਸ ਦਾ, ਕੰਮ 'ਤੇ ਕਿੰਨੇ ਪੈਸੇ ਬਣ ਜਾਂਦੇ ਆ ਇਟਲੀ 'ਚ?
ਕੰਮ ਦੇ ਪੈਸੇ ਵੀਰੇ ਤੁਹਾਨੂੰ ਪਹਿਲਾਂ ਦੱਸਤੇ ਅਤੇ ਖਰਚਾ ਪਾਣੀ ਬਸ ਐਂ ਯਾਰ, ਜਿਵੇਂ ਹੁਣ ਅਸੀਂ ਚਾਰ ਪੰਜ ਜਣੇ ਜਾਂਦੇ ਹਾਂ ਤਾਂ ਉਵੇਂ ਵੰਡ ਕੇ ਹੀ ਆ ਜਾਂਦਾ ਗਾ, ਬਸ ਨਿਕਲ ਹੀ ਜਾਂਦਾ ਖਰਚਾ ਪਾਣੀ।
ਬਾਈ ਇਟਲੀ ਸਟੱਡੀ ਵੀ ਸਟੱਡੀ ਬੇਸ 'ਤੇ ਗਏ ਅਸੀਂ ਗਏ ਗਏ ਜਾਂ ਟੂਰਿਸਟ ਘੁੰਮਣ ਫਿਰਨ?
ਇਟਲੀ ਵੀਰੇ ਮੈਂ ਘਰਦਿਆਂ ਦੇ ਬੇਸ 'ਤੇ ਆਇਆ ਸੀ, ਕੋਈ ਸਟੱਡੀ ਨਹੀਂ, ਕੋਈ ਘੁੰਮਣ ਨਹੀਂ। ਖਿੱਚ ਥੋੜ੍ਹਾ ਜਿਹਾ ਕੰਮ, ਚੱਲ ਚੱਲ, ਤੂੰ ਤਾਂ ਨੇਸਤੀ ਪਾਈ ਜਾਂਦਾ, ਉਹ ਉਹਨਾਂ ਨੇ ਕਿਹੜਾ ਆ ਕੀ ਹੋਈ ਜਾਂਦਾ।
ਓਏ ਆ ਵਿੱਚ ਉਹ ਭਰਾਵਾ ਵਿੱਚ ਇਟਾਲੀਅਨ ਵਾਲੇ ਵੀ ਪੁੱਛੀ ਜਾਂਦੇ ਆ ਹੁਣ, ਆ ਪਤਾ ਨਹੀਂ ਕਿਹੜੀ ਲੈਂਗੁਏਜ ਆ ਹੁਣ ਮੈਨੂੰ।
ਇਹ ਇਟਾਲੀਅਨ ਨਹੀਂ, ਇਹ ਸਪੈ ਸਪੈਨਿਸ਼ ਆ ਬਾਈ। ਪੂਜਾ ਸ਼ਰਿਆਨ ਕਿਹੜਾ ਕਿੱਥੋਂ ਤੁਸੀਂ ਮਾੜਾ ਜਿਹਾ ਪੰਜਾਬੀ ਜਾਂ ਇਟਾਲੀਅਨ 'ਚ ਪੁੱਛ ਲਓ ਜਾਂ ਇੰਗਲਿਸ਼ 'ਚ ਜਾਂ ਪੰਜਾਬੀ 'ਚ, ਸਪੈਨਿਸ਼ ਸਾਨੂੰ ਆਉਂਦੀ।
ਜਰਮਨੀ ਗੇੜਾ ਮਾਰਦੇ ਤੁਸੀਂ?
ਜਰਮਨੀ ਹਾਂਜੀ ਆ ਕੇ ਗਏ ਆ, ਮੁਨਿਚ ਆ ਕੇ ਗਏ ਸੀ, ਮਣੀ ਹੋਣੀ ਹੁਣ ਆ ਕੇ ਗਏ ਆ ਫਰੈਂਕਫਰਟ ਅਤੇ ਬਰਲਿਨ।
ਤੁਹਾਡੀ ਕੋਈ ਪ੍ਰਾਈਵੇਟ ਲਾਈਫ ਹੈ?
ਪ੍ਰਾਈਵੇਟ ਲਾਈਫ ਸਭ ਦੀ ਹੁੰਦੀ ਹੈ ਯਾਰ, ਪ੍ਰਾਈਵੇਟ ਲਾਈਫ ਨੂੰ ਇਹ 'ਚ ਕੀ ਗੱਲ ਹੈ।
How tall are you? ਕੱਦ ਤਾਂ ਦੱਸਤਾ।
ਛੇ ਇੱਕ।
आप बहुत सारी कंट्री घूम घूम चुके हो, आपको सबसे बेस्ट कौन सी लगती है?
Italy।
How Italians treat you being Sikh? ਵੀ ਸਿੱਖਾਂ ਨੂੰ ਇਟਾਲੀਅਨ ਕਿਵੇਂ ਟਰੀਟ ਕਰਦੇ ਆ?
ਵਧੀਆ ਵੀਰੇ, ਕੋਈ ਇਹਨਾਂ 'ਚ ਹੇਟ ਨਹੀਂ ਹੈਗੀ, ਵਧੀਆ ਟਰੀਟ ਕਰਦੇ।
ਇੰਨੇ ਸੋਹਣੇ ਕਿਵੇਂ ਹੋ? Don't mention my I D.
ਇਹ ਸਵਾਲ ਹੁਣ ਸਕਿੱਪ ਕਰਨ ਲੱਗ ਜਾਣਾ, ਸਕਿੱਪ ਕੱਟ।
ਘੱਟ ਐ। ਮੇਰੇ ਵੀਰੇ ਨੇ ਕੱਲ੍ਹ ਮੇਰੇ ਵੀਰੇ ਨੇ ਕੱਲ੍ਹ ਇਟਲੀ ਆਉਣਾ।
ਹਾਂਜੀ ਆਇਆਂ ਨੂੰ ਜੀ।
ਜੀ ਆਇਆਂ ਨੂੰ, ਜੀ ਆਇਆਂ ਨੂੰ। ਮੈਨੂੰ ਲੱਗਿਆ ਕਿਤੇ ਆਇਆ ਹੋਊ ਲੈਣ ਆ ਜਿਓ ਥੱਲੇ ਕਿਤੇ ਗਾਹਾਂ ਹੈ ਨਹੀਂ ਪਰ ਕੁਛ। ਮੈਨੂੰ ਮੈਨੂੰ ਬਸ ਬਜਟ ਦੱਸ ਦਿਓ ਕਿੰਨਾ ਕੁ ਲੱਗ ਜਾਂਦਾ ਇਟਲੀ ਇਟਲੀ ਤੋਂ ਆਉਣ ਲਈ।
ਇਟਲੀ ਆਉਣ ਲਈ ਜੇ ਨੌ ਮਹੀਨੇ ਵਾਲੇ ਪੇਪਰਾਂ ਦੇ ਆਉਂਦੇ ਹੋ ਵੀਰੇ, ਪੱਕੇ ਹੋਣ ਤੱਕ ਦਾ ਪੰਦਰਾਂ ਸੋਲਾਂ ਲੱਖ।
ਭਾਜੀ ਪਲੀਜ਼ ਪਲੀਜ਼ ਇਹ ਦੱਸ ਦਿਓ ਜੋ ਬੰਦਾ ਇਟਲੀ ਤੋਂ ਕਿੰਨੇ ਪੈਸੇ ਵਿੱਚ ਘੁੰਮਣ ਘੁੰਮ ਸਕਦਾ ਇੱਥੇ ਜਿੱਥੇ ਜਿੱਥੇ ਤੁਸੀਂ ਗਏ ਹੋ? ਬਾਕੀ ਇਟਲੀ, ਬਾਕੀ ਬੰਦੇ ਨੇ ਇਟਲੀ ਤੋਂ ਆਉਣਾ ਆ, ਇੰਡੀਆ ਤੋਂ ਆਉਣਾ, ਜਿੱਥੇ ਜਿੱਥੇ ਆ ਫਰ ਘੁੰਮਣ ਵੀ ਕਿੰਨੇ ਪੈਸੇ ਲੱਗਦੇ ਇੰਡੀਆ ਦੀ ਕਰੰਸੀ 'ਚ, ਵੀ ਜਿੱਥੇ ਜਿੱਥੇ ਵੀ ਤੁਸੀਂ ਘੁੰਮੇ ਹੋ?
ਹੂੰ ਵੀਰੇ ਅਲੱਗ ਅਲੱਗ ਹਿਸਾਬ ਹੁੰਦਾ ਹੁਣ ਇਹਦਾ, ਜਿੱਥੇ ਜਿੰਨੀ ਦੂਰ ਜਾਣਾ ਤੁਸੀਂ ਉਨੇ ਜ਼ਿਆਦਾ ਪੈਸੇ ਲੱਗਣੇ ਆ, ਇਸ ਕਰਕੇ ਅਲੱਗ ਅਲੱਗ ਹਿਸਾਬ ਹੁੰਦਾ।
ਮੈਂ ਕੀ ਅੰਦਾਜ਼ਾ ਆ
ਮਤਲਬ ਵੀ ਸਵਿਟਜ਼ਰਲੈਂਡ ਜੇ ਤੁਸੀਂ ਇੱਕ ਰਾਤ ਕੱਟ ਕੇ ਆਉਣੀ ਆ, ਖਾਣਾ ਪੀਣਾ ਬਜਟ ਦਾ ਗਾ ਵੀ ਕਿਸੇ ਮਹਿੰਗੇ ਰੈਸਟੋਰੈਂਟ 'ਚ ਨਹੀਂ ਬਹਿ ਕੇ ਖਾਣਾ, ਉਹੀ ਡੇਢ ਸੌ ਤੋਂ ਢਾਈ ਸੌ ਯੂਰੋ ਇੱਕ ਬੰਦੇ ਦਾ ਖਰਚਾ ਆ ਜਾਂਦਾ।
ਬਹੁਤ ਇੰਡੀਆ ਦੇ ਹਿਸਾਬ ਨਾਲ ਦੱਸ ਦਿਓ ਵੀ ਕਿੰਨਾ।
ਆਹੋ, ਜੇ ਤੁਸੀਂ ਪੰਜ ਜਣੇ ਇੱਕ ਗੱਡੀ 'ਚ ਜਾਂਦੇ ਹੋ।
ਤੁਹਾਡੀ ਰੀ ਤੁਹਾਡੀ ਰੀਅਲ ਏਜ ਕਿੰਨੀ ਹੈ and you are single?
ਇਹ ਦੱਸਤਾ ਏਜ ਬਾਈ ਸਾਲ।
Do you have another account on Instagram?
ਨਹੀਂ,
ਤੁਸੀਂ ਕੀ ਕੁਆਲਿਟੀਜ਼ ਦੇਖਦੇ ਹੋ ਇੱਕ ਕੁੜੀ ਵਿੱਚ? ਡਿਮਾ ਡਿਮਾਂਡਸ ਕੀ ਡਿਮਾਂਡਸ ਨੇ ਤੁਹਾਡੀਆਂ ਵਿਆਹ ਲਈ? ਕੀ ਕੋਈ ਪਾਸਟ 'ਚ ਰਿਲੇਸ਼ਨਸ਼ਿਪ 'ਚ ਰਿਲੇਸ਼ਨਸ਼ਿਪ
ਪਹਿਲਾਂ ਉਹਦੀ ਸਨੈਪ ਬੰਦ ਕਰਾਓ।
ਸੀ ਤੁਹਾਡਾ ਜਾਂ ਨਹੀਂ?
ਹੈਂ?
ਮੈਂ ਕੀ ਤੁਹਾਡੀ ਕੀ ਕੁਆਲਿਟੀ ਦੇਖਦੇ ਹੋ ਤੁਸੀਂ ਕੁੜੀ 'ਚ ਵੀ, ਜਾਂ ਤੁਹਾਡਾ ਕੋਈ ਪਾਸਟ 'ਚ ਕੋਈ ਰਿਲੇਸ਼ਨਸ਼ਿਪ ਹੈਗਾ ਸੀ?
ਕੁੜੀਆਂ 'ਚ ਹਜੇ ਮੈਂ ਕੁਆਲਿਟੀਆਂ ਦੇਖਣ ਹੀ ਨਹੀਂ ਲੱਗਿਆ ਯਾਰ, ਹਜੇ ਸਿੰਗਲ ਹੀ ਠੀਕ ਆ।
ਭਾਅ ਜੀ, ਤੁਹਾਡਾ ਬਲੌਗ ਬਹੁਤ ਵਧੀਆ ਹੁੰਦਾ ਐਂਡ ਬਾਕੀ ਤੁਸੀਂ ਸਟੱਡੀ ਵੀਜ਼ੇ 'ਤੇ ਆ ਜਾਂ ਵਰਕ ਵੀਜ਼ੇ 'ਤੇ?
ਅਸੀਂ ਫੈਮਿਲੀ ਵੀਜ਼ੇ 'ਤੇ ਆਏ ਸੀ, ਹੁਣ ਵਰਕ ਵੀਜ਼ਾ ਗਾ।
ਬ్రో, ਤੁਸੀਂ ਬਾਕੀ ਯੂਰਪ ਕੰਟਰੀਆਂ ਵਿਜ਼ਿਟ ਕੀਤੀਆਂ, ਸਪੇਨ ਕੰਟਰੀ ਦਾ ਬਲੌਗ ਚਾਹੀਦਾ।
ਸਪੇਨ ਜਾਵਾਂਗੇ ਛੇਤੀ ਜਲਦੀ।
ਤੁਸੀਂ
ਸਪੇਨ ਜਾਂਦਿਆਂ ਨੂੰ ਸਾਨੂੰ ਬਹੁਤ ਟਾਈਮ ਹੋ ਗਿਆ।
ਤੁਸੀਂ ਇਟਲੀ ਕਦੋਂ ਆਏ ਸੀ ਔਰ ਕਿਸ ਬੇਸ 'ਤੇ ਆਏ ਸੀ?
ਇਹ ਦੱਸਤਾ।
ਆਪਣੇ ਬਾਰੇ ਦੱਸੋ ਕੁਝ ਵੀ, ਤੁਹਾਡੇ ਬਾਰੇ, ਤੁਹਾਡੀ ਫੈਮਿਲੀ ਬਾਰੇ, ਕੁਆਲੀਫਿਕੇਸ਼ਨ ਬਾਰੇ।
ਕੁਆਲੀਫਿਕੇਸ਼ਨ ਕੋਈ ਨਹੀਂ ਹੈਗੀ, ਇੰਡੀਆ ਪਲੱਸ ਵਨ ਕੀਤੀ ਆ, ਉਦੋਂ ਬਾਅਦ ਆ ਗਏ ਸੀ ਇੱਧਰ, ਪਲੱਸ ਟੂ ਵੀ ਨਹੀਂ ਪੂਰੀ ਕੀਤੀ ਆਪਾਂ, ਅਤੇ ਇੱਥੇ ਆ ਕੇ ਕੋਈ ਸਟੱਡੀ ਨਹੀਂ ਕੀਤੀ ਬਸ।
ਤੁਸ
ਜਿਹੜੇ ਮੇਨ ਮੇਨ ਆ ਦੋ ਚਾਰ ਪੁੱਛ ਲਓ ਤਾਂ।
ਉਹ ਸਾਰੀ ਐਂ ਆ ਯਾਰ, ਸੇਮ ਹੀ ਆ।
ਲੈ ਯਾਰ ਮੈਂ ਕੱਢ ਦਿੰਦਾ।
ਲੋ ਵੀ, ਰਿਪੋਰਟਰ ਸਾਹਿਬ ਬਦਲਦੇ ਨੇ ਅਸੀਂ।
ਵੀਰੇ ਨੌ ਮੰਥ ਵਾਲੇ ਪੇਪਰ ਦੀ ਕੋਈ ਸਲਿੱਪ ਮਿਲਦੀ ਹੁੰਦੀ ਹੈ ਜੀ? ਹਾਂਜੀ ਮਿਲਦੀ ਹੈ। ਮੇਰੇ ਯੂ ਗੱਲ ਕਰਨ ਨੂੰ ਬਹੁਤ ਦੀ ਪਲੀਜ਼ ਮੈਨੂੰ ਗਲਤ ਨਾ ਸਮਝੋ, ਮੇਰੇ ਮੈਨੂੰ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ, ਮੈਨੂੰ ਗਲਤ ਨਾ ਸਮਝੋ। ਓਕੇ ਜੀ। ਤੁਸੀਂ ਪੰਜਾਬ 'ਚ ਕਿਹੜੀ ਸਿਟੀ 'ਚੋਂ? ਪੰਜਾਬ 'ਚ ਰਾਏਕੋਟ ਸਿਟੀ ਹੈ ਜੀ, ਜੌਲਾਂ ਪਿੰਡਾਂ ਨਾਲ। ਵੀਰੇ ਤੁਸੀਂ ਦਸਤਾਰ ਬਹੁਤ ਸੋਹਣੀ ਬੰਨ੍ਹਦੇ ਹੋ, ਬਾਕੀ ਕੋਈ ਸਵਾਲ ਤੁਹਾਡੇ ਤੋਂ ਪਲੀਜ਼ ਫੋਲੋ ਬੈਕ ਕਰ ਲਓ। ਧੰਨਵਾਦ ਜੀ ਦਸਤਾਰ ਲਈ ਅਤੇ ਫੋਲੋ ਬੈਕ ਜੀ ਇੰਨੇ ਜਣਿਆਂ ਨੂੰ ਮੈਂ ਕਰ ਨਹੀਂ ਸਕਦਾ, ਸੌਰੀ। ਤੁਸੀਂ ਇੰਨੇ ਕਿਊਟ ਕਿੱਦਾਂ ਹੋ ਇਹ ਵੀ ਦੱਸਤਾ। ਕੁਐਸਚਨ ਤਾਂ ਕੋਈ ਨਹੀਂ, ਜਸਟ ਕਿ ਤੁਹਾਡੀ ਰੀਲਸ ਬਹੁਤ ਵਧੀਆ ਹੁੰਦੀਆਂ ਨੇ, ਤੁਸੀਂ ਬਹੁਤ ਹੈਂਡਸਮ ਹੋ, Waheguru bless you, thank you so much ਜੀ। ਬਾਈ ਕਿੱਦਾਂ ਠੀਕ ਹੋ? ਤੁਹਾਡਾ ਪਿੰਡ ਕਿਹੜਾ? ਵਾਪਿਸ ਇਟਲੀ ਚੱਲ ਗਏ ਹੈਗੇ ਹੋ ਪਿੰਡ ਹਲੇ? ਨਹੀਂ ਵੀਰੇ, ਇਟਲੀ ਚੱਲ ਗਿਆ ਮੈਂ ਵਾਪਿਸ। Big fan Jas, comment pin ਕਰ ਦਿਓ, ਤੁਸੀਂ ਰਿਪਲਾਈ ਕਰਦੇ ਹੋ ਜਦੋਂ। ਦਲਜੀਤ ਦਾ ਫੈਨ ਮੈਂ ਵੀ, you we. Okay ਜੀ, ਧੰਨਵਾਦ। ਤੁਸੀਂ ਤੁਹਾਡੀ ਫੇਵਰੇਟ ਕੰਟਰੀ ਇਨ ਯੂਰਪ ਤੇ ਕਿਉਂ? ਇਟਲੀ ਮੇਰੀ ਫੇਵਰੇਟ ਕੰਟਰੀ ਹੈ, ਇੱਥੇ ਸਾਰਾ ਕੁਝ ਆ, ਬੀਚ, ਪਹਾੜ, ਓਲਡ ਕਲਚਰ, ਸਾਰਾ ਕੁਝ ਹੈਗਾ, ਮਤਲਬ ਤਾਂ ਕਰਕੇ ਫੇਵਰੇਟ ਕੰਟਰੀ ਹੈ। ਇੱਧਰ ਨਹੀਂ ਜਾਣਾ ਜੀ ਨਾ
ਇੱਧਰ ਨੂੰ, ਇੱਧਰ ਨੂੰ।
ਐਂ ਨੂੰ।
ਇੱਦਾਂ ਪੜ੍ਹੀ ਦੇ ਹੁੰਦੇ ਆ, ਦੇਖਿਆ ਬੰਦੇ ਦੀ
ਐਵੇਂ।
ਹਾਂ, ਇਨ ਫਿਊਚਰ ਇਟਲੀ 'ਚ ਰਹਿਣਾ ਜਾਂ ਫਿਰ ਅੱਗੇ ਵੀ ਮੂਵ ਹੋਣਾ?
ਸਪੀਡ ਪੜ੍ਹਨ ਦੀ। ਪੇਜ ਨੰਬਰ ਪੇਜ ਨੰਬਰ ਕਿਹੜਾ ਹੈਗਾ?
ਹਜੇ ਤੱਕ ਇਟਲੀ ਅੱਗੇ ਮੂਵ ਹੋਣ ਦਾ ਹਜੇ ਕੌਣ ਨਹੀਂ, ਬਾਕੀ ਦੇਖਾਂਗੇ।
ਤੇਈ।
ਯਾਰ ਤੁਹਾਡੀ ਕੋਈ ਜੀ ਐਫ ਹੈ ਪਲੀਜ਼ ਰਿਪਲਾਈ ਕਰ ਦਿਓ ਐਂਡ ਮੇਰਾ ਨਾਮ ਬੋਲ ਦਿਓ ਇੱਕ ਵਾਰ, ਰਵਨੀਤ। ਰਵਨੀਤ ਨਾਮ ਬੋਲਤਾ ਜੀ, ਬਾਕੀ ਓਕੇ। ਤੁਸੀਂ ਪਾਕਿਸਤਾਨ ਬਾਰੇ ਕੀ ਸੋਚਦੇ ਹੋ? ਅਗਰ ਤੁਹਾਨੂੰ ਕੋਈ ਪਾਕਿਸਤਾਨ ਦਾ ਵੀਜ਼ਾ ਮਿਲੇ ਤੇ ਆਉਂਗੇ? ਹਾਂਜੀ, ਜੇ ਵੀਜ਼ਾ ਮਿਲੇ ਜ਼ਰੂਰ ਆਵਾਂਗੇ, ਅਤੇ ਪਾਕਿਸਤਾਨ ਆਉਣ ਦਾ ਮਨ ਬਹੁਤ ਆ। ਲਵ you Pakistan ਵਾਲਿਆਂ ਨੂੰ। How do you find Italy as a country when you did come here for the first time?
How you how you find? ਮੈਂ ਥੋੜੀ ਫਾਈਂਡ ਕੀਤੀ ਇਹ ਇਟਲੀ ਕੰਟਰੀ।
ਡੈਡੀ ਰਹਿੰਦਾ ਸੀ ਜੀ, ਉਹਨਾਂ ਨੇ ਬੁਲਾਇਆ।
ਆਹੋ। भाई, इटली में वर्क लाइफ बैलेंस है क्या? ਹਾਂਜੀ ਵੀਰੇ, ਪੂਰੀ। Is there an specific reason because which you don't reply your D M? ਉਹ ਦੱਸਤਾ ਜੀ ਮੈਂ ਰੀਜ਼ਨ। ਬਹੁਤ ਫੈਨ ਆ ਤੁਹਾਡੇ, thank you ਜੀ। ਸਰਦਾਰ ਜੀ, ਮੈਨੂੰ ਕੋਈ ਤੁਹਾਡੇ ਵਰਗਾ ਸਰਦਾਰ ਮੁੰਡੇ ਬਹੁਤ ਪਸੰਦ ਆ। Thank you ਜੀ। ਤੁਹਾਡੀ ਰੈੱਡ ਪਾਸਪੋਰਟ ਇਟਲੀ ਤੋਂ ਮਿਲਿਆ ਤੁਹਾਨੂੰ? ਰੈੱਡ ਪਾਸ ਮੇਰੇ ਕੋਲ ਰੈੱਡ ਪਾਸਪੋਰਟ ਨਹੀਂ, ਮੇਰੇ ਕੋਲ ਤਾਂ ਇਹ ਨੀਲਾ ਹੀ ਹੈ ਜੀ ਇੰਡੀਆ ਵਾਲਾ। ਵੀਰ ਮੇਰਾ ਇਹ ਦੱਸ ਕੇ ਦੁਬਈ ਦਾ ਟਰੱਕ ਲਾਇਸੈਂਸ ਯੂਰਪ ਚੱਲ ਜਾਂਦਾ, ਫਿਰ ਯੂਰਪ ਜਾਂ ਫਿਰ ਬਣਾਉਣਾ ਪੈਣਾ? ਨਹੀਂ ਵੀਰੇ, ਯੂਰਪ 'ਚ ਇੱਕ ਕੰਟਰੀ ਆ, ਕਿਹੜੀ ਕੰਟਰੀ ਹੋਣੀ ਆ?
ਲਥੀਨੀਆ,
ਲਿਥੁਆਨਾ, ਲਿਥੁਆਨੀਆ, ਲਿਥੁਆਨੀਆ ਕੰਟਰੀ ਆ।
ਲਿਥੁਆਨੀਆ।
ਉੱਥੇ ਦੁਬਈ ਵਾਲੇ ਲਾਇਸੈਂਸਾਂ ਦਾ ਉਹ ਆਪ ਕੰਪਨੀ ਵਾਲੇ ਸੱਦਦੇ ਆ, ਉੱਥੇ ਤੁਸੀਂ ਸੰਪਰਕ ਕਰ ਸਕਦੇ ਹੋ। ਤਨਖਾਹ ਵੀ ਵਧੀਆ ਵੀ, ਸਾਰੇ ਯੂਰਪ 'ਚ ਟਰੱਕ ਚਲਵਾਉਂਦੇ ਆ। ਭਾਜੀ, ਇਟਲੀ ਵਿੱਚ ਕਿੰਨੇ ਸਾਲ ਹੋ ਗਏ? ਇਟਲੀ ਵਿੱਚ ਪੰਜ ਸਾਲ ਹੋ ਗਏ। ਬਾਈ, ਇਟਲੀ ਵਿੱਚ ਕੀ ਕਰਦੇ ਹੋ? ਇਟਲੀ ਵਿੱਚ ਕੰਮ ਕਰਦੇ ਆ ਜੀ। ਕਿੱਥੇ ਰਹਿੰਦੇ ਹੋ ਤੁਸੀਂ? ਕ੍ਰਿਮੋਨਾ। ਤੁਸੀਂ ਇਟਲੀ ਵਿੱਚ ਕਿਸ ਬੇਸ 'ਤੇ ਗਏ ਸੀ? ਇਟਲੀ ਵਿੱਚ ਘਰਦਿਆਂ ਦੇ ਬੇਸ 'ਤੇ ਗਏ ਸੀ। और आपकी कितनी आईडी हैं ਜੇ ਰੀਅਲ ਹੈ? ਔਰ ਮੇਰੀ ਇੱਕ ਹੀ ਆਈਡੀ ਹੈ ਜੀ, ਆਹੀ ਜਸ ਅੰਡਰਸਕੋਰ ਸਿੱਧੂ ਅੱਠ ਸੌ ਪਚਵੰਜਾ, ਇਹੀ ਰੀਅਲ ਆ। जस आपका नेम लेकर कोई मुझसे पाँच हज़ार रुपये मांग रहा था ਚਾਰ ਦਿਨ, ਫੇਕ ਆਈਡੀ ਹੈ ਜੀ। ਤੁਹਾਡਾ ਕੋਈ ਹੋਰ ਵੀ ਅਕਾਊਂਟ ਹੈਗਾ? ਮੈਨੂੰ ਮੈਸੇਜ ਆਇਆ ਜਾਂ ਉਹ ਫੇਕ ਆ? ਫੇਕ ਆ ਜੀ ਬਾਕੀ ਸਾਰੇ। ਬਾਈ, ਤੁਸੀਂ ਜਦੋਂ ਨਵੇਂ ਨਵੇਂ ਆਏ ਸੀ, ਸਕੂਲ ਕਿੱਥੇ ਤੱਕ ਪੜ੍ਹਾਈ ਕੀਤੀ, ਇਟਲੀ ਆ ਕੇ ਕਿਦੋਂ ਕੰਮ ਤੇ ਲੱਗੇ? ਸਕੂਲ ਮੈਂ ਦੱਸਤਾ ਜੀ ਪਹਿਲਾਂ, ਗਿਆਰ੍ਹਵੀਂ ਤੱਕ ਪੜ੍ਹਾਈ ਕੀਤੀ, ਉਦੋਂ ਬਾਅਦ ਇਟਲੀ ਆ ਗਈ। ਚਲੋ ਜੀ, ਕੁਐਸਚਨ ਆਪਣੇ ਮੁੱਕ ਗਏ, ਐ ਮੁਕਾਈ ਦੇ ਹੁੰਦੇ ਆ। ਰਿਪੋਰਟਰ ਸਾਡਾ ਮੱਕੜ ਵਾਲਾ ਹੌਲੀ ਜੀ।
ਮੈਂ ਕਿਹੜਾ ਬਣਾਈ ਬਈ ਐ ਯਾਰ, ਬਈ ਐ ਹਜੇ ਇੰਟਰਸਟਿੰਗ ਜੀ ਬਣਦੀ ਸੀ।
ਸਲੋ।
ਤੇ ਇਹ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਕਿਸੇ ਦਾ ਹੋਰ ਵੀ ਕੋਈ ਕੁਐਸਚਨ ਹੈਗਾ, ਇਹਦੇ ਥੱਲੇ ਪੁੱਛ ਲਿਓ, ਅਸੀਂ ਹੁਣ ਬਲੌਗਾਂ ਵਗੈਰਾ 'ਚ ਦੱਸੀ ਜਾਵਾਂਗੇ। ਤੇ ਬਲੌਗਾਂ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਦੇ ਰਿਹਾ ਕਰੋ। ਧੰਨਵਾਦ ਬਹੁਤ ਬਹੁਤ।
ਵਧੀਆ ਕੁਐਸਚਨ ਪੁੱਛੋ ਕਿ ਵੀ ਇਹੀ ਚੀਜ਼ਾਂ ਬਾਰ ਬਾਰ ਨਾ, ਕਿੱਥੇ ਰਹਿੰਦੇ ਹੋ, ਕੀ ਏਜ ਆ, ਵੀ ਇੰਟਰਸਟਿੰਗ ਜੇ।
ਉਹੀ ਤਾਂ ਗੱਲ ਆ, ਥੋੜ੍ਹਾ ਜਿਹਾ ਵੱਡੇ ਕੁਐਸਚਨ ਮੈਂ ਪੁੱਛਣ ਨੂੰ ਤਾਂ ਕਿਹਾ ਸੀ, ਚੱਲ ਕਈਆਂ ਨੇ ਪੁੱਛੇ ਵੀ। Thank you so ਮੱਚ, ਬਹੁਤ ਸਾਰਾ ਪਿਆਰ ਦੇਣ ਲਈ ਧੰਨਵਾਦ ਤੁਹਾਡਾ। ਲਵ you ਸਾਰਿਆਂ ਨੂੰ, ਬਾਏ ਬਾਏ।